ਆਪਾਂ ਕੰਮ ਕਰਦੇ ਵੀਰੇ, ਜਿਵੇਂ ਰੀਪਰ ਹੋ ਗਏ ਤੂੜੀ ਵਾਲੇ, ਲੇਜ਼ਰ ਹੋ ਗਏ ਜੀ, ਰੂਟਾਵੀਟਰ ਹੋ ਗਏ ਜੀ, ਸੁਪਰ ਸੀਡਰ ਹੋ ਗਏ, ਹੈਰੋ, ਕਲਟੀਵੇਟਰ ਜੀ, ਤਕਰੀਬਨ ਜੀ ਸਾਰੇ ਤਰ੍ਹਾਂ ਦਾ ਜਿਹੜਾ ਵੀ ਖੇਤੀਬਾੜੀ ਨਾਲ ਸੰਬੰਧਿਤ ਹੈ ਚੀਜ਼ਾਂ ਨਾਲ ਜ਼ਿਮੀਂਦਾਰ ਦੇ, ਉਹ ਸਾਰੇ ਆਪਾਂ ਕਰਦੇ ਹਾਂ ਜੀ।
ਜੀ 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 ਅੱਛਾ ਅੱਛਾ ਜੀ ਜੀ ਜੀ। ਅੱਛਾ ਜੀ। ਇਹ
ਵੀਰੇ ਇਹ ਲਿਮਕਨ ਦਾ ਪਲਾਓ ਹੈ ਜੀ।
ਹਾਂਜੀ
ਲਿਮਕਨ ਦਾ ਜੀ। ਅੱਛਾ ਜੀ,
ਹਾਂ, 2019 ਮਾਡਲ ਨੇ ਇਹ,
ਹਾਂਜੀ
ਠੀਕ ਹੈ ਠੀਕ ਹੈ ਜੀ।
10-15 ਕਿੱਲੇ ਚੱਲੇ ਨੇ, ਮਤਲਬ ਕਿ ਮੂੰਹ ਨਿਕਲੇ ਨੇ ਹੱਲਾਂ।
ਹਾਂਜੀ
ਅੱਛਾ, ਮੂੰਹ ਨਿਕਲੋ। ਠੀਕ ਹੈ ਬਾਈ,
ਹਾਂ, 1.5 ਕਿੱਲਾ ਆਪਾਂ ਚਲਾਏ ਨੇ ਬਸ ਸਿਰਫ,
ਹਾਂਜੀ।
ਠੀਕ ਹੈ ਬਾਈ, ਠੀਕ ਹੈ
ਤੇ ਲਿਮਕਨ ਦੇ ਨੇ ਇਹ।
ਠੀਕ ਹੈ ਬਾਈ।
ਠੀਕ ਹੈ ਵੀਰੇ।
ਡਿਮਾਂਡ ਕੀ ਹੈ ਬਾਈ ਦੀ?
ਇਹ ਡਿਮਾਂਡ ਇਹਦੇ 1,45,000 ਦੇ। ਹਾਂ, ਲਿਮਕਨ ਦਾ ਹਾਲਾ ਇਹ ਪਲਾਉ ਵੀਰੇ ਮਿਲਦਾ ਨਹੀਂ ਛੇਤੀ ਛੇਤੀ, ਅਨਯੂਜ ਕੀਤਾ ਹੋਇਆ ਵੀਰੇ, ਅਨਯੂਜ ਹੈ ਬਿਲਕੁਲ, ਐਂ ਫਰੈਸ਼ ਦਾ ਫਰੈਸ਼ ਖੜਿਆ ਬਿਲਕੁਲ।
1,45,000 ਬਾਈ। ਠੀਕ, ਮਿਲਦਾ ਨਹੀਂ। ਅਣਯੂਜ਼ ਆ ਬਾਈ, ਫਰੈਸ਼ ਦਾ ਫਰੈਸ਼ ਖੜਿਆ ਬਾਈ।
ਹਾਂ ਜੀ, ਇਹਦਾ 1,65,000 ਰੁਪਏ ਵੀਰੇ, 7 ਫੁੱਟਾ।
ਠੀਕ ਆ ਬਾਈ, ਠੀਕ। 1 ਲੱਖ 7 ਫੁੱਟਾ ਬਾਈ।
ਹਾਂ, 7 ਫੁੱਟਾ ਜੀ, 1,65,000 ਦਾ, ਨਵਾਂ ਬਿਲਕੁਲ ਜੀ, ਚੱਲਿਆ ਨਹੀਂ ਹੈਗਾ, 0 ਮੀਟਰ ਹੈ।
ਠੀਕ ਹੈ, ਠੀਕ।
2021 ਮਾਡਲ ਹੈ।
ਦਸਵੀਂ ਸਾਲਾਂ ਦਾ ਹਨਾ ਬਾਈ?
ਹਾਂ, ਦਸ਼ਮੇਸ਼ ਵਾਲਿਆਂ ਦਾ ਵੀਰੇ।
ਠੀਕ ਆ ਬਾਈ, ਠੀਕ ਆ।
ਹਾਂ, ਇਹ ਵੀਰੇ 1,55,000 ਦਾ।
1,55,000।
ਹਾਂ ਜੀ,
ਠੀਕ ਆ। ਇਹ ਕਿੰਨਾ ਚੱਲਿਆ ਹੋਇਆ ਬਾਈ, ਤੁਸੀਂ ਦੱਸਿਆ ਬਾਈ?
ਇਹ ਵੀਰੇ 2021 ਮਾਡਲ ਹੈ।
21 ਮਾਡਲ ਆ, 7।
ਹਾਂ, 7 ਫੁੱਟਾ ਹੈ।
ਠੀਕ ਹੈ ਠੀਕ ਹੈ ਜੀ,
ਅੱਛਾ ਜੀ।
ਹਾਂ, ਇਹ 1,45,000 ਦਾ। ਇਹ 7.5 ਫੁੱਟਾ ਬਾਈ।
ਠੀਕ ਹੈ ਠੀਕ ਠੀਕ ਹੈ ਠੀਕ ਹੈ। 7.5 ਫੁੱਟ।
ਹਾਂ, ਇਹ 7.5 ਫੁੱਟਾ ਜੀ।
ਠੀਕ ਹੈ ਠੀਕ ਹੈ।
ਹਾਂ ਜੀ, ਬਾਕੀ ਆਪਾਂ ਅੰਦਰ ਦਿਖਾ ਦਿੰਦੇ, ਲੇਜ਼ਰ ਖੜੇ ਨੇ ਬਾਈ ਆਪਾਂ,
ਹਾਂ, ਲੇਜ਼ਰ ਆਪਾਂ ਜੀ
ਹਾਂਜੀ ਹਾਂਜੀ
ਤੇ ਅੰਦਰ ਵੀ ਤੁਹਾਨੂੰ ਜੀ।
ਹੁਣ ਲੇਜ਼ਰ ਦਾ। ਠੀਕ ਹੈ ਠੀਕ ਹੈ ਜੀ।
2021 ਮਾਡਲ ਹੈ ਵੀਰੇ, ਪੂਰਾ ਸਾਫ ਸੁਥਰਾ ਸੁਪਰ ਸੀਡਰ ਹੈ ਇਹ।
ਹਾਂਜੀ। ਠੀਕ ਹੈ ਜੀ।
2021 ਮਾਡਲ ਜੀ।
ਹਾਂ, 2021 ਮਾਡਲ ਹੈ, ਨਾਲ ਦੇ ਬਲੇਡ ਨੇ ਬਾਈ, ਨਾਲ ਦੇ ਬਲੇਡ ਨੇ ਬਾਈ, ਅੱਧੇ ਬਲੇਡ ਨੇ ਨਾਲ।
ਠੀਕ ਹੈ ਜੀ। ਅੱਧੇ ਨੇ ਜੀ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਹਾਂ ਜੀ, ਇਹ ਦੇ ਦਾਂਗੇ ਵੀਰੇ 1,55,000 ਦਾ ਹੁਣ,
ਠੀਕ ਹੈ ਜੀ।
1,55,000 ਦਾ ਜੀ।
55,000 ਦਾ ਹੁਣ ਲਿਜਾਣਾ ਜੀ ਇਸਨੇ ਕਿਸੇ ਜ਼ਿਮੀਦਾਰ ਨੇ।
ਠੀਕ ਹੈ ਠੀਕ ਹੈ ਠੀਕ ਹੈ ਜੀ।
ਠੀਕ ਹੈ ਜੀ।
ਆਹੀ ਮਾਡਲ ਹੈ ਜੀ ਤੇ ਹਾਂਜੀ 8 ਫੁੱਟ ਹੈ ਜੀ ਇਹ।
ਇਹਦੇ ਬਾਰੇ ਜਾਣਕਾਰੀ ਦਿਓ ਬਾਈ।
ਠੀਕ ਹੈ ਜੀ।
8 ਫੁੱਟ ਹੈ ਜੀ।
ਹਾਂ ਜੀ, 8 ਫੁੱਟ ਹੈ ਜੀ ਤੇ 22 ਮਾਡਲ ਹੈ, ਡਿਸਕ ਡਰਾਈਵ ਹੈ ਜੀ।
ਜੀ ਜੀ।
ਹਾਂਜੀ।
ਠੀਕ ਹੈ ਜੀ, ਇਹ ਦੇ ਦਾਂਗੇ ਵੀਰੇ ਆਪਾਂ ਇਸ ਟਾਈਮ ਜੇ ਹੁਣ ਲੈਣਾ ਹੋਵੇ ਜ਼ਿਮੀਦਾਰ ਨੇ, ਇਹ ਦੇ ਦਾਂਗੇ 1,60,000 ਰੁਪਏ ਦਾ।
ਠੀਕ ਹੈ ਜੀ। ਠੀਕ ਹੈ ਜੀ।
ਤੇ ਆਮ
ਮਾਡਲ ਤੁਸੀਂ 22 ਬੋਲਿਆ ਜੀ?
2022 ਮਾਡਲ ਹੈ ਜੀ ਤੇ 8 ਫੁੱਟ ਹੈ ਜੀ।
ਠੀਕ ਹੈ ਜੀ। ਠੀਕ
ਵੈਸੇ ਮਾਰਕੀਟ ਰੇਟ ਕੀ ਹੈ ਤੁਹਾਡੇ ਹਿਸਾਬ ਨਾਲ ਇਹਦਾ ਸੈਕਿੰਡ ਹੈਂਡ ਦਾ ਜੀ?
ਇਹ ਸੈਕਿੰਡ ਹੈਂਡ ਬਾਈ ਇੱਥੇ ਵਿਕੀ ਜਾਂਦੇ ਨੇ ਜੀ।
ਠੀਕ ਹੈ
ਹਾਂ, 60 ਦਾ 65 ਦਾ, 60 ਦਾ 65 ਦਾ, ਜਿਵੇਂ ਹੁਣ ਵੀਰੇ ਹੁਣ ਮਿਲੂਗਾ ਇਹ, ਜਦੋਂ ਸੀਜ਼ਨ 'ਚ ਆ ਗਿਆ ਉਹ 20,000 ਪਲੱਸ ਹੋ ਜੂ ਫਿਰ ਵੀ,
ਠੀਕ। ਹਾਂਜੀ, 20,000 ਪਲੱਸ ਹੋ ਜਾਂਦਾ ਉਸ ਟਾਈਮ ਜੀ।
ਠੀਕ ਹੈ ਜੀ।
ਕਿਉਂ ਉਹ ਤਾਂ ਹੋਊਗੀ ਹੋਊਗਾ ਬਾਈ ਯਾਰ।
ਹਾਂਜੀ ਹਾਂ, ਉਹ ਤਾਂ ਹੋਣੀ ਹੋਣਾ ਜੀ।
ਹਾਂਜੀ ਹਾਂਜੀ। ਜੇ ਹੁਣ ਲੈ ਜਾਂਦਾ ਤੁਸੀਂ ਮਤਲਬ ਕਹਿ ਰਹੇ ਹੋ ਵੀ 1 ਲੱਖ ਕਿੰਨੇ ਦਾ ਜੀ?
ਹਾਂ, ਉਹ ਤਾਂ ਹੋਣੀ ਹੋਣਾ। 1,65,000 ਦਾ ਦੇ ਦਾਂਗੇ ਹੁਣ ਜੀ, ਜੇ ਹੁਣ ਲਿਜਾਣਾ ਜੀ।
65,000 ਦਾ ਜੀ। ਮੌਕੇ ਤੇ ਡਿਸਕਾਊਂਟ ਆਪਾਂ ਕਰਦੇ।
ਹਾਂ ਜੀ, ਹਾਂ ਜੀ।
ਠੀਕ ਹੈ ਠੀਕ
ਕਰ ਦਾਂਗੇ। ਠੀਕ।
2021 ਮਾਡਲ ਲੇਜ਼ਰ ਹੈ ਜੀ
ਠੀਕ ਹੈ ਠੀਕ ਹੈ ਜੀ।
ਠੀਕ ਹੈ ਜੀ।
ਤੇ TND ਦਾ ਸੈੱਟ ਹੈ ਜੀ ਤੇ ਐਗਰੀ ਪ੍ਰਾਈਮ ਦੀ ਬਾਊਟ ਹੈ ਜੀ,
ਠੀਕ ਹੈ ਠੀਕ ਹੈ
ਠੀਕ ਹੈ ਜੀ।
ਬਾਊਟ ਜੀ ਡੋਲੀ ਹੈ ਜੀ, ਐਗਰੀ ਪ੍ਰਾਈਮ ਦੀ ਨਰਮਾਣੇ ਬਣਦੀ ਹੈ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
2021 ਮਾਡਲ ਹੈ, ਡਬਲ ਐਕਸਲ ਹੈ ਜੀ, ਟੌਪ ਮਾਡਲ ਚ ਜੀ।
ਠੀਕ ਹੈ ਠੀਕ ਠੀਕ ਹੈ ਠੀਕ ਹੈ ਜੀ।
ਇਹ ਵੀਰੇ TND ਦਾ ਸੈੱਟ ਹੈ ਜੀ, 1500 ਓਰੀਜਨਲ। ਹਾਂ, ਓਰੀਜਨਲ ਸੈੱਟ ਹੈ ਜੀ TND ਦਾ ਜੀ।
ਓਰੀਜਨਲ ਆ ਜਾਵਾਂ ਜੀ। ਠੀਕ ਠੀਕ।
ਤੇ ਇਹ ਵੀਰੇ ਕੀਮਤ ਹੈ ਇਹਦੀ 2,05,000 ਰੁਪਈਆ ਜੀ,
ਠੀਕ ਹੈ।
2,05,000 ਜੀ। ਠੀਕ ਹੈ ਜੀ।
2,05,000 ਰੁਪਈਆ ਜੀ। ਬਾਕੀ ਡਿਸਕਾਊਂਟ ਕਰ ਦਾਂਗੇ ਮੌਕੇ ਤੇ ਹੋ ਜਾਊਗਾ ਜੀ, ਮੌਕੇ ਤੇ।
ਮੌਕੇ ਤੇ ਹੋ ਜੂਗੀ।
ਠੀਕ ਹੋ ਜਾਊ।
ਵੀਰੇ ਜਿਵੇਂ ਹੁਣ TND ਆ ਗਿਆ ਜੀ ਆਪਣਾ, ਉਹ
ਹਾਂਜੀ।
ਠੀਕ ਹੈ ਠੀਕ ਹੈ ਜੀ।
ਤਾਂ ਆਪਣੇ ਲੁਧਿਆਣੇ ਦਾ ਸੈੱਟ ਮਤਲਬ ਕਿ ਜੀ,
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਉਹ ਦੇਸੀਆਂ 'ਚ ਵੀ ਆ ਗਿਆ, ਮਤਲਬ ਕਿ ਬੜਾ ਦੇਸੀ 'ਚ ਵੀ, ਬੜਾ ਓਰੀਜਨਲ 'ਚ ਵੀ ਨੇ।
ਠੀਕ ਹੈ ਜੀ।
ਠੀਕ ਹੈ ਠੀਕ ਹੈ ਜੀ।
ਇਹ ਵੀਰੇ USA ਦਾ ਸੈੱਟ ਨੇ
ਠੀਕ ਹੈ।
ਠੀਕ ਹੈ ਜੀ।
ਲਾਈਕਾ ਦਾ।
ਜੇ ਆਪਣੇ ਉਰੇ ਕੋਈ ਆਪਾਂ ਲੈਣਾ ਆਉਂਦਾ ਜੀ, ਤੁਸੀਂ ਗਾਈਡੈਂਸ ਕਰਦੇ ਹੋ ਮਾੜੀ, ਮਤਲਬ ਉਹਨੂੰ ਦੱਸਦੇ ਹੋ ਵੀ ਤੁਹਾਨੂੰ ਆਹ ਲੈਣਾ ਪੈਂਦਾ,
ਅੱਛਾ ਜੀ।
ਹਾਂ, ਸਾਰਾ ਕੁਝ ਦੱਸਦੇ ਆ ਜੀ।
ਸਾਰਾ ਦੱਸਦੇ ਹੋ ਆਪ ਜੀ?
ਇਹ ਮਤਲਬ ਕਿ ਵੀਰੇ ਜਿਵੇਂ ਹੁਣ TND ਦਾ ਸੈੱਟ ਆ ਗਿਆ ਆਪਣਾ, ਉਹ ਬੋਲਿਆ ਜੀ 2,05,000 ਦਾ
ਜੀ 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 ਜੀ
ਠੀਕ ਹੈ ਜੀ।
ਤੇ 21 ਮਾਡਲ ਹੈ
ਠੀਕ ਹੈ ਜੀ।
ਜੀ ਜੀ।
ਤੇ ਇਹ 20 ਮਾਡਲ ਹੈ, ਤੇ ਇਹਦਾ ਸੈੱਟ ਦਾ ਵੀਰੇ 1,10,000 ਦਾ ਫਰਕ ਹੈ ਲਾਈਕਾ ਦੇ TND 'ਚ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂ ਜੀ, ਹਾਂ।
ਠੀਕ ਹੈ।
ਇਹ ਆ ਗਿਆ ਜੀ, ਇਹ ਸਪੋਰਟਸ ਪਲੱਸ ਹੈ ਜੀ ਬਾਊਟ।
ਠੀਕ ਹੈ ਠੀਕ ਹੈ ਜੀ।
ਹਾਂ, ਜਗਜੀਤ ਦੀ ਬਾਊਟ ਹੈ ਜੀ ਇਹ, ਤੇ TND ਦਾ ਸੈੱਟ ਹੈ ਜੀ।
ਠੀਕ ਹੈ ਠੀਕ ਹੈ ਠੀਕ ਹੈ।
ਠੀਕ ਹੈ ਜੀ।
ਇਹਦਾ ਰੇਟ ਹੈ ਵੀਰੇ 2,20,000 ਰੁਪਈਆ,
ਠੀਕ ਹੈ ਜੀ।
2,20,000 ਰੁਪਏ।
2,20,000 ਰੁਪਈਆ ਰੇਟ ਹੈ ਜੀ।
ਹਾਂਜੀ
ਠੀਕ ਹੈ ਠੀਕ ਹੈ।
TND ਦਾ ਸੈੱਟ ਹੈ ਓਰੀਜਨਲ ਜੀ।
ਹਾਂਜੀ।
ਬਾਕੀ ਆਪਾਂ ਮੌਕੇ ਤੇ ਡਿਸਕਾਊਂਟ ਜ਼ਰੂਰ ਕਰ ਦਾਂਗੇ ਮਾਨਤਾਨ ਇਹਦਾ ਵਾ।
ਰੀਜਨਲ ਜੀ ਜ਼ਰੂਰ ਕਰ ਦੂੰਗਾ। ਸਤਿ ਸ਼੍ਰੀ ਅਕਾਲ ਕੀ ਹਾਲ ਨੇ ਬਾਈ?
ਵਧੀਆ ਵਧੀਆ।
ਵੀਰੇ ਆਪਣਾ ਨਾਂ ਦੱਸੀ ਪਹਿਲਾਂ ਆਪਣਾ।
ਆਪਣਾ ਨਾਮ ਰਿੱਚੀ ਨੰਬਰਦਾਰ ਵੀਰੇ, ਕਕਰਾਲਾ ਭਾਈ ਕਾ।
ਠੀਕ ਹੈ, ਠੀਕ ਹੈ ਵੀਰੇ। ਤੇ ਵੀਰੇ ਆਪਾਂ ਲੇਜ਼ਰ ਲੈਂਡ ਲੇਵਲਰ ਲਿਆ ਇਹ ਵੀਰੇ ਆਪਾਂ ਕਿੱਥੋਂ ਲਿਆ, ਲੋਕੇਸ਼ਨ ਦੱਸਿਓ ਮਾੜੀ ਇੱਕ ਵਾਰ।
ਇਹ ਚੱਸੜ ਐਗਰੋ ਐਪਲੀਮੈਂਟ ਤੋਂ ਲਿਆ ਵੀਰੇ, ਪਿੰਡ ਘੋੜੇ ਨਾਲ ਦਾ।
ਠੀਕ ਹੈ, ਠੀਕ ਹੈ ਵੀਰੇ। ਪਿੰਡ ਘੋੜੀ ਨਾਲ ਵੀਰੇ। ਤੇ ਦੇਖੀਏ ਵੀਰੇ ਪਿੰਡ ਦੇ ਵਿੱਚ ਕੰਮ ਕਰ ਰਹੇ ਨੇ ਮਤਲਬ ਹਨਾ ਸੇਲ ਪਰਚੇਸ ਦਾ।
ਹਾਂ। ਹਾਂਜੀ
ਆਪਣੇ ਸ਼ਹਿਰਾਂ ਦੇ ਵਿੱਚ ਵੀ ਬਥੇਰੇ ਹੁੰਦੇ ਨੇ, ਮਤਲਬ ਡੀਲਰ ਕਹਿ ਦਿੰਦੇ ਆਪਾਂ ਜਾਂ ਸੇਲ ਪਰਚੇਸ ਵਾਲੇ ਕਹਿ ਦਿੰਦੇ ਆ।
ਹਾਂਜੀ ਵੀਰੇ।
ਤੁਸੀਂ ਇੱਥੋਂ ਘੋੜੇ ਨਾਲ ਤੋਂ ਕਿਵੇਂ ਮਤਲਬ ਪਿੰਡ ਦੇ ਵਿੱਚ ਕੀ
ਵੀਰੇ ਸ਼ਹਿਰ ਵਾਲਿਆਂ ਨੂੰ ਇੰਨਾ ਕੁਛ ਕੀ ਪਤਾ ਹੁੰਦਾ, ਪਿੰਡ ਵਾਲਿਆਂ ਨੂੰ ਪਿੰਡ 'ਚ ਸਭ ਆਪ ਚਲਾਏ ਹੁੰਦੇ ਨੇ ਸੰਦ ਪਿੰਡ ਵਾਲਿਆਂ ਨੇ।
ਆਪ ਚਲਾ ਜਾਂਦੇ ਨੇ, ਆਪਾਂ ਜੱਟ ਮੱਤ ਕਹਿੰਦੇ ਨੇ ਹਨਾ ਬਾਈ।
ਹਾਂ, ਜੱਟ ਮੱਤ, ਹਾਂ, ਉਹਨਾਂ ਨੂੰ ਸਭ ਕੁਛ ਪਤਾ ਹੁੰਦਾ ਵੀ।
ਹਾਂ ਬਾਈ, ਸਭ ਕੁਝ ਪਤਾ ਹੁੰਦਾ ਬਾਈ, ਗਰੰਟੀ ਵਾਲਾ ਕੰਮ ਆ ਵੀਰੇ।
ਹਾਂ, ਨਾਲੇ ਗਰੰਟੀ ਵਾਲਾ ਕੰਮ ਹੁੰਦਾ ਪਿੰਡ 'ਚ।
ਤੇ ਤੁਸੀਂ ਇਹ ਲੈਤਾ ਵੀਰੇ, ਆਪਾਂ ਜਿਵੇਂ ਦੇਖਦੇ ਆ ਆਪਣਾ ਲੇਜ਼ਰ ਲੈਂਡ ਲੇਵਲਰ, ਕਿਵੇਂ ਲੱਗਿਆ ਵੀਰੇ ਇੰਨਾ ਸੁਭਾਅ ਆਪਾਂ ਨੂੰ ਤੇ ਆਪਣਾ ਕੰਮ ਕਰ?
ਹਾਂ। ਹਾਂਜੀ ਵੀਰੇ, ਵਧੀਆ ਲੱਗਿਆ ਵੀਰੇ ਨਾ, ਫਸਟ ਕਲਾਸ ਲੱਗਿਆ।
ਰੇਟ ਰੂਟ ਕਿਵੇਂ ਵੀਰੇ ਬਾਈਆਂ ਦਾ ਇਹਨਾਂ ਦਾ?
ਰੇਟ ਵਧੀਆ ਵੀਰੇ ਨਾ।
ਠੀਕ ਹੈ ਬਾਈ,
ਰੇਟ ਵਧੀਆ ਵੀਰੇ।
ਹਾਂ।
ਕਦੇ ਮਤਲਬ ਇਹ ਤੁਹਾਨੂੰ ਇਹ ਤਾਂ ਨਹੀਂ ਹੋਇਆ ਵੀ ਆਪਾਂ ਬਗਾਨੇ ਥਾਵੇਂ ਆ ਰਹੇ ਹਾਂ, ਆਪਣੇ ਆਪ ਨੂੰ ਲੱਗਿਆ ਹਨਾ?
ਨਾ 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 ਵੀਰੇ, ਨਾ। ਹਾਂ ਹਾਂ,
ਠੀਕ ਹੈ,
ਚਲੋ ਠੀਕ ਆ ਵੀਰੇ।
ਕੱਲ੍ਹ ਆਏ ਸੀ ਪਹਿਲੀ ਵਾਰ, ਕੱਲ੍ਹ ਸਾਈ ਦੇ ਕੇ ਬਾਗੇ।
ਕੱਲ ਪਹਿਲੀ ਵਾਰ ਆਇਆ ਵੀਰੇ।
ਹਾਂ, ਸਾਈ ਦੇ ਕੇ ਬਾਗੇ ਸੀ।
ਠੀਕ ਹੈ, ਠੀਕ ਹੈ ਵੀਰੇ।
ਵਧੀਆ ਲੱਗਿਆ ਸਾਨੂੰ।
ਆਈ ਦੀ ਮਤਲਬ ਇੱਥੇ ਤੇ ਕੱਲ ਤੁਸੀਂ ਪਹਿਲੀ ਵਾਰ ਆਏ ਤੇ ਆਪਾਂ ਨਾਲ ਦੀ ਨਾਲ ਵੀ ਲੈ ਵੀ ਲਿਆ ਹੈ।
ਹਾਂ ਵੀਰੇ, ਹਾਂ ਹਾਂ, ਨਾਲ ਦੀ ਨਾਲ ਫਿੱਟ ਬੈਠ ਗਿਆ ਵੀਰੇ।
ਠੀਕ ਹੈ, ਠੀਕ ਹੈ, ਫਿੱਟ ਪੈ ਗਿਆ ਬਾਈ।
ਹਾਂ ਹਾਂ ਹਾਂ
ਤੇ ਮਤਲਬ ਆਪਾਂ ਜੀ ਕੰਮ ਕਰੇ ਇੰਨਾ ਵਧੀਆ ਵੀ ਆਪਾਂ ਨਾਲ ਦੀ ਨਾਲ ਉਹ ਕਰਤਾ ਕੰਟਰੋਲ ਲਿਆ ਵੀਰੇ।
ਹਾਂ, ਰੇਟ ਵੀ ਕੰਟਰੋਲ ਦਾ ਵੀਰੇ ਨਾ।
ਕਿੰਨਾ ਆਪਾਂ ਚਾਹੇ ਦੱਸ ਸਕਦੇ ਹਾਂ ਵੀ ਕਿੰਨੇ ਰੇਟ ਦਾ ਲਾਤਾ ਆਪਾਂ ਨੂੰ?
ਹਾਂ, ਇਹ ਆਪਾਂ ਨੇ 160 ਦਾ ਲਿਆ ਵੀਰੇ।
160 ਦਾ ਲਿਆ ਵੀਰੇ। ਤੇ ਵੀਰੇ ਤੁਹਾਨੂੰ ਕਿਵੇਂ ਲੱਗਦਾ ਵੀ ਸਫੀਸ਼ੀਐਂਟ ਰੇਟ ਇਹ, ਮਤਲਬ
ਠੀਕ ਹੈ ਬਾਈ।
ਹਾਂ ਵੀਰੇ, ਐਨ ਕੰਟਰੋਲ, ਹਾਂ ਕੰਟਰੋਲ ਦਾ।
ਨਾਰਮਲ ਰੇਟ ਹੈ ਇਹ? ਠੀਕ ਹੈ, ਠੀਕ ਹੈ ਵੀਰੇ। ਤੁਸੀਂ ਬਾਹਰ ਅੰਦਰ ਪਤਾ ਕੀਤਾ ਸੀ ਵੀ ਇਹਨਾਂ ਰੇਟ ਵੀ ਉੱਥੇ ਮਤਲਬ ਮਹਿੰਗਾ ਕਹਿ ਸਕਦੇ ਹਾਂ,
ਹਾਂ, ਕਰਿਆ ਸੀ ਪਤਾ ਵੀਰੇ। ਹਾਂ, ਉੱਥੇ ਕੋਈ 2 ਦਾ, ਕੋਈ 1.75 ਦਾ।
ਠੀਕ ਹੈ ਬਾਈ।
1.75 ਦਾ ਬਾਈ।
ਹਾਂ ਹਾਂ, ਹੁਣ ਚਲਾ ਕੇ ਦੇਖਾਂਗੇ ਵੀਰੇ।
ਚਲਾ ਚਲੂ ਕੇ ਦੇਖ ਲਿਆ ਬਾਈ, ਮਤਲਬ ਕਿ ਹੈ ਭਰੋਸਾ ਇੰਨਾ ਵੀ ਮਤਲਬ ਕਿ
ਠੀਕ ਹੈ,
ਹਾਂ ਹਾਂ ਹਾਂ, ਨਾ ਨਾ, ਠੀਕ ਆ ਵੀਰੇ।
ਤੁਸੀਂ ਪਹਿਲੀ ਮਤਲਬ ਬਿਨਾਂ ਦੇਖ ਲਓ ਬਾਈ, ਕਸਟਮਰ ਦਾ ਭਰੋਸਾ ਦੇਖ ਲਓ ਤੁਸੀਂ ਇਹਨਾਂ ਦਾ ਬਾਈਆਂ ਦਾ।
ਠੀਕ ਹੈ। ਤੁਸੀਂ ਬਈ ਫੋਨ ਫਾਨ ਕਰਕੇ ਇਧਰ ਸਿੱਧੀ ਆ ਗਏ ਮਤਲਬ ਐਵੇਂ ਜਾਂ ਵੀ ਜੂੜੂ ਦੇਖਦੇ ਵੀਰੇ?
ਮੈਂ YouTube ਤੇ ਦੇਖਿਆ ਸੀ ਨਾ ਚੈਨਲ ਵੀਰੇ।
ਠੀਕ ਹੈ, ਚਲੋ ਵਧੀਆ ਗੱਲ ਹੈ, ਵਧੀਆ ਗੱਲ ਆ।
ਹਾਂ, YouTube ਤੇ ਦੇਖਿਆ,
ਤੇ ਬਾਈ ਦਾ ਸੁਭਾਅ ਕਿਵੇਂ ਲੱਗਿਆ ਬਾਈ ਆਪਾਂ ਨੂੰ?
ਵਧੀਆ ਲੱਗਿਆ ਵੀਰੇ।
ਪੂਰਾ ਵਧੀਆ ਸੁਭਾਅ ਆ।
ਹਾਂ
ਚਲੋ ਠੀਕ ਹੈ ਬਾਈ। ਜੇ ਕੋਈ ਹੋਰ ਲੈਂਦਾ ਤੁਸੀਂ ਕਹਿੰਦੇ ਹੋ ਵੀ ਇੱਥੇ ਆ ਜਾਓ ਇੱਕ ਵਾਰ।
ਹਾਂ ਵੀਰੇ, ਹਾਂ।
ਹਰਦੀਪ ਸਿੰਘ ਨਾਮ ਹੈ ਜੀ, ਪਿੰਡ ਘੋੜੇ ਨਾਲ ਜੀ।
ਠੀਕ ਹੈ ਜੀ, ਪਿੰਡ ਕੁੜੀ ਨਾਲ ਜੀ।
ਹਾਂ, ਜ਼ਿਲ੍ਹੇ ਸੰਗਰੂਰ ਚ ਪੈ ਜਾਂਦਾ ਜੀ।
ਜੀ ਜੀ।
ਹਾਂਜੀ,
ਤੇ ਵੀਰ ਜੀ ਆਪਾਂ ਕੰਮ ਕਾਹਦਾ ਕਰਦੇ ਦੱਸੀਏ ਇੱਕ ਵਾਰ ਜੀ ਆਪਣਾ।
ਆਪਾਂ ਕੰਮ ਕਰਦੇ ਵੀਰੇ ਜਿਵੇਂ ਰੀਪਰ ਹੋ ਗਏ ਤੂੜੀ ਵਾਲੇ, ਲੇਜ਼ਰ ਹੋ ਗਏ ਜੀ, ਰੂਟਾਵੀਟਰ ਹੋ ਗਏ ਜੀ, ਸੁਪਰ ਸੀਡਰ ਹੋ ਗਏ, ਹੈਰੋ, ਕਲਟੀਵੇਟਰ ਜੀ, ਤਕਰੀਬਨ ਜੀ ਸਾਰੇ ਤਰ੍ਹਾਂ ਦਾ ਜੋ ਵੀ ਖੇਤੀਬਾੜੀ ਨਾਲ ਸੰਬੰਧਿਤ ਹੈ ਚੀਜ਼ਾਂ ਨਾਲ ਜ਼ਿਮੀਂਦਾਰ ਦੇ, ਉਹ ਸਾਰੇ ਆਪਾਂ ਕਰਦੇ ਹਾਂ ਜੀ।
ਜੀ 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 ਜੀ। ਅੱਛਾ ਅੱਛਾ ਜੀ। ਜੀ ਜੀ। ਅੱਛਾ ਜੀ। A to Z ਕਹਿ ਸਕਦੇ ਹਾਂ ਬਾਈ?
ਹੈ ਜੀ, ਹਾਂ, A to Z ਸਾਰੀ ਚੀਜ਼ਾਂ।
A to Z ਮਤਲਬ ਸਾਰੀ ਚੀਜ਼। ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਵੀਰੇ ਆਪਾਂ ਨੂੰ ਕਿੰਨਾ ਟਾਈਮ ਆਪਾਂ ਤਜਰਬਾ ਰਹੇ, ਕਿੰਨਾ ਟਾਈਮ ਹੋ ਗਿਆ ਇਹ ਕੰਮ ਕਰਦੇ?
ਇਹ ਵਪਾਰ ਕਰਦੇ ਨੂੰ ਹੋ ਗਿਆ ਵੀਰੇ ਆਪਾਂ ਨੂੰ 2013 ਤੋਂ ਵਪਾਰ ਕਰਨ ਲੱਗੇ ਸੀ ਆਪਾਂ।
ਠੀਕ ਹੈ, ਠੀਕ ਹੈ।
ਹਾਂਜੀ,
ਤੇ ਆਪਾਂ ਜੇ ਪਰਸਨਲ ਗੱਲ ਕਰੀਏ ਮਤਲਬ ਕਿਵੇਂ ਦਿਮਾਗ ਦੇ ਵਿੱਚ ਆਈ ਵੀਰੇ ਇਹ ਲਾਈਨ ਦੇ ਵਿੱਚ ਆਉਣ ਲਈ ਆਪਣੇ?
ਬਸ ਵੀਰੇ ਬਸ ਉਧਰ ਜੁੜ ਗਏ ਪਹਿਲੇ ਦਿਨ ਤੋਂ ਹੀ, ਬਸ ਮਨ ਇੱਧਰ ਸੀਗਾ, ਮਤਲਬ ਕਿ ਵੀ ਚਲੋ ਵੀ ਉਹੀ ਕੰਮ ਕਿੱਤਾ ਫੜ ਲਿਆ ਸੀ ਨੇ ਜੀ, ਬਸ ਜਾਣਕਾਰੀ ਆ ਗਈ ਆਪਾਂ ਨੂੰ, ਤਾਂ ਕਰਕੇ ਆਪਾਂ ਨੂੰ ਇਹੀ ਕਿੱਤਾ ਫੜ ਲਿਆ, ਵਧੀਆ ਲੱਗਿਆ ਜੀ ਇਹ।
ਅੱਛਾ ਅੱਛਾ ਵੀਰੇ। ਜੀ ਜੀ। ਕਿੱਤਾ ਫੜ ਲਿਆ। ਜੀ ਜੀ। ਹੁਣ ਤਜਰਬਾ ਪੂਰਾ ਪੜੇ ਜੀ।
ਪੂਰਾ ਤਜਰਬਾ ਜੀ ਵੀਰੇ।
ਠੀਕ ਹੈ, ਠੀਕ ਹੈ। ਤੇ ਗੱਲ ਮੈਂ ਹੋਰ ਦੇਖੀ, ਆਪਾਂ ਕਹਿ ਦਿੰਦੇ ਹਾਂ ਕੋਈ ਡੀਲਰ ਹੋਵੇ ਨਾ ਆਪਣੇ, ਉਹ ਸ਼ਹਿਰਾਂ 'ਚ ਪੈਂਦੇ ਨੇ ਮਿਹਨਤ ਆਈ, ਆਪਾਂ ਪਿੰਡ ਦੇ ਵਿੱਚ ਕਿਵੇਂ ਰੱਖ ਵੀ ਪਿੰਡ ਦੇ ਵਿੱਚ ਕਿਵੇਂ ਬੈਠੇ ਆਪਾਂ ਇਸ ਟਾਈਮ?
ਪਿੰਡ 'ਚ ਵੀਰੇ ਮੇਰੀ ਕੋਲੋਂ ਜੀ, ਇੱਥੇ ਆਪਣਾ ਚੌਂਕ ਫਰੰਟ ਜੀ, ਸੜਕਾਂ ਪੈਂਦੀਆਂ ਨੇ ਤਿੰਨ।
ਠੀਕ ਹੈ, ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਠੀਕ ਹੈ ਜੀ, ਲੋਕੇਸ਼ਨ ਵਧੀਆ ਜੀ ਆਪਣੀ, ਪੂਰੀ ਪੂਰੀ ਵਧੀਆ ਲੋਕੇਸ਼ਨ ਹੈ ਜੀ।
ਹਾਂ, ਲੋਕੇਸ਼ਨ ਵਧੀਆ ਜੀ।
ਬਾਕੀ ਆਪਣਾ YouTube ਦੇ ਵੀ ਚੈਨਲ ਸਾਰੇ ਚੱਲਦੇ ਨੇ ਜੀ।
ਠੀਕ ਹੈ, ਠੀਕ ਹੈ। ਅੱਛਾ ਅੱਛਾ ਜੀ।
ਹਾਂਜੀ, Instagram ਤੇ ਵੀ ਚੱਲਦੇ ਜੀ।
ਠੀਕ ਹੈ, ਠੀਕ ਹੈ।
ਬਾਕੀ ਅੱਜ ਕੱਲ੍ਹ ਦਾ ਸੋਸ਼ਲ ਮੀਡੀਆ ਤੇ ਜ਼ਮਾਨਾ ਹੈ ਜੀ, ਕੋਈ ਵੀ ਚੀਜ਼ ਲੈ ਲਓ ਜੀ, ਅਗਲਾ ਇੱਕ ਥਾਂ ਹੀ ਮਿਲ ਜਾਂਦੀ ਹੈ।
ਇਹ ਤਾਂ ਹੈ ਜੀ। ਹਾਂ ਹਾਂ, ਇੱਕ ਨੂੰ ਮਿਲ ਜਾਂਦੀ ਹੈ।
ਹੁਣ ਹਾਂ, ਪਰਸੋਂ ਚੌਥੇ ਆਪਣੇ ਅੰਮ੍ਰਿਤਸਰ ਦੇ ਆਏ ਆਪਣੇ ਕੋਲ ਹੀ, ਹਰੀਕੇ ਪੱਤਨ ਤੋਂ ਜੀ।
ਹਾਂਜੀ ਹਾਂਜੀ ਹਾਂਜੀ। ਜੀ, ਹਰੀਕੇ ਪੱਤਨ ਤੋਂ ਕਿੰਨਾ ਦੂਰ ਪੈਂਦਾ ਵੈਸੇ ਆਪਾਂ ਦੱਸੀ ਵੀ
ਹਾਂ, ਇਹ ਪੈ ਜਾਂਦਾ ਵੀਰੇ ਤਕਰੀਬਨ 200 ਕਿਲੋਮੀਟਰ ਤੋਂ ਉੱਪਰ ਪੈ ਜਾਂਦਾ ਇੱਕ ਸਾਈਡ।
ਦੋ। ਠੀਕ ਹੈ ਜੀ। ਅਬ ਮਤਲਬ ਚੱਲ ਕੇ ਬੰਦੇ ਆਪ।
ਠੀਕ, ਹਾਂ, ਚੱਲ ਕੇ ਆਏ, ਉਹਨਾਂ ਨੇ ਬਾਈਆਂ ਨੇ ਆਪਣੇ ਕੋਲ ਤਿੰਨ ਚੀਜ਼ਾਂ ਲੱਤੀਆਂ, ਉਹ ਕਹਿੰਦੇ ਸਾਨੂੰ ਇੱਥੇ ਹੀ ਮਿਲ ਗਈਆਂ, ਪਕਾਈ ਕਰਨ ਦੀ ਲੋੜ ਹੀ ਨਹੀਂ ਪਈ।
ਠੀਕ ਹੈ, ਠੀਕ ਹੈ। ਠੀਕ ਹੈ, ਠੀਕ ਹੈ। ਲੈਣ ਇੱਕ ਜੀ ਆਈ ਦੀ
ਲੈਣ ਚੀਜ਼ ਇੱਕ ਆਈ ਸੀਗੀ, ਤਿੰਨ ਚੀਜ਼ਾਂ ਲੈ ਗਏ ਜੀ ਆਪਣੇ।
ਤੇਰੀ ਚੱਲ ਗਈ ਜੀ ਉਹ।
ਹਾਂਜੀ,
ਠੀਕ ਹੈ, ਠੀਕ ਹੈ ਜੀ। ਤੇ ਵੀ ਮਤਲਬ ਆਪਾਂ ਗੱਲ ਕਰੀਏ ਜੀ ਹੁਣ ਤੁਹਾਨੂੰ ਕਦੇ ਦਿਮਾਗ 'ਚ ਨਹੀਂ ਵੀ ਆਪਾਂ ਸ਼ਹਿਰ 'ਚ ਚੱਲੀਏ ਵੀ ਉੱਥੇ ਕੰਮ ਕਾਰ ਵੱਧ ਸਕਦਾ ਇਹ ਚੀਜ਼ ਦਾ?
ਸ਼ਹਿਰ 'ਚ ਵੀਰੇ ਖਰਚੇ ਵੱਧਦੇ ਨੇ ਜੀ, ਖਰਚੇ ਵੱਧਦੇ।
ਖਰਚੇ ਵੱਧ ਨੇ ਜੀ।
ਪਹਿਲਾਂ ਤਾਂ ਦੇਖੋ ਜੀ ਦੁਕਾਨ ਦਾ ਖਰਚਾ ਵੱਧ ਗਿਆ ਜੀ, ਉਹ ਅਪ ਡਾਊਨ ਉਹ ਕਰਨਾ ਪੈਂਦਾ ਰੋਜ਼ ਡੇਲੀ ਜੀ।
ਹਾਂ ਜੀ। ਠੀਕ ਹੈ, ਠੀਕ ਹੈ ਜੀ। ਅਪ ਡਾਊਨ ਕਰਨਾ ਇਹ ਤਾਂ ਹੈ।
ਹੁਣ ਆਪਾਂ ਇੱਥੇ ਘਰੇ ਹੀ ਬੈਠੇ ਹਾਂ ਬਾਈ ਯਾਰ, ਚਾਹ ਪਾਣੀ, ਹਾਂਜੀ ਚਾਹ ਪਾਣੀ ਵਧੀਆ ਜੀ, ਇੱਥੇ ਘਰੇ ਤਿਆਰ ਹੋ ਜਾਂਦਾ ਹੈ।
ਆਪਣੇ ਘਰ 'ਚ ਤਾਂ ਜੀ। ਠੀਕ ਹੈ, ਠੀਕ ਹੈ ਜੀ।
ਠੀਕ ਹੈ ਜੀ। ਕੋਈ ਬੰਦਾ ਰਹਿਣਾ ਚਾਹੁੰਦਾ ਹੈ, ਹਨੇਰਾ ਵੇਲਾ ਹੋਏ ਤਾਂ ਵੀ ਆਪਾਂ ਹੈਗਾ ਜੀ ਆਪਣੇ ਕੋਲੇ।
ਠੀਕ ਹੈ। ਤੇ ਗੱਲ ਕਰੀਏ ਆਪਾਂ ਜੀ, ਮਤਲਬ ਜਿਹੜਾ ਤਜਰਬਾ ਉਹ ਥਾਂ ਤੇ ਨਹੀਂ ਡਿਪੈਂਡ ਕਰਦਾ ਹਨਾ, ਜਗ੍ਹਾ ਤੇ ਡਿਪੈਂਡ ਨਹੀਂ ਕਰਦਾ, ਤਾਂ ਕਿਤੇ ਵੀ ਕਰ ਸਕਦੇ ਕੰਮ ਕਰਕੇ ਆਪਾਂ।
ਨਾ, ਹਾਂ ਹਾਂ ਜੀ ਹਾਂ।
ਠੀਕ ਹੈ, ਠੀਕ ਹੈ ਜੀ।
ਦੇਖੋ ਜੀ, ਜਿਹੜੇ ਬੰਦੇ ਨੇ ਚੀਜ਼ ਲੈਣੀ ਹੈ ਜੀ, ਦੇਖੋ ਉਹ ਚੱਲ ਕੇ ਵੀ ਆ ਜਾਊਗਾ, ਕਿਤੇ ਮਰਜ਼ੀ ਸ਼ਹਿਰ 'ਚ ਬੈਠਿਆ ਹੋਵੇ।
ਹਾਂ ਜੀ ਹਾਂ। ਚੱਲ।
ਇਹ ਮਕਸਦ ਨਹੀਂ ਹੈਗਾ ਵੀ ਆਪਾਂ ਸ਼ਹਿਰ 'ਚ ਹੀ ਮਿਲੂਗੀ ਚੀਜ਼।
ਹਾਂ ਜੀ। ਜੀ ਜੀ। ਸ਼ਹਿਰ 'ਚ ਲੈ ਲਈ। ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂ,
ਤੇ ਜੀ ਤੁਹਾਨੂੰ ਕਿਵੇਂ ਲੱਗਦਾ ਪਿੰਡ 'ਚ ਵਧੀਆ ਰਿਸਪੌਂਸ ਮਿਲ ਰਿਹਾ ਆਪਣੇ?
ਪੂਰਾ ਵਧੀਆ ਵੀਰੇ, ਜਿੰਨਾ ਕਹਿੰਦੇ ਉਨਾ ਘੱਟ ਹੈ।
ਪੂਰਾ ਵਧੀਆ ਉਹਨਾਂ ਘੰਟਾ। ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਤੇ ਆਪਣੇ ਹੁਣ ਅੱਜ ਆਪਾਂ ਕਿਹੜੀ ਮਤਲਬ ਕਿਹੜੀ ਚੀਜ਼ ਦੀ ਆਪਾਂ ਜਾਣਕਾਰੀ ਦੇਣੀ ਹੈ ਅੱਜ ਆਪਾਂ?
ਆਪਾਂ ਵੀਰੇ ਆਪਣੇ ਕੋਲੇ ਲੇਜ਼ਰ ਨੇ ਹੁਣ ਇਸ ਟਾਈਮ।
ਇਸ ਤਰ੍ਹਾਂ ਲੇਜ਼ਰ ਖੜੇ ਨੇ ਜੀ।
ਹਾਂ, ਆਪਣੇ ਕੋਲੇ 20-25 ਲੇਜ਼ਰ ਸੀ, ਹੁਣ ਤਾਂ 6 7 8 10 ਰਹਿ ਗਏ, ਲੇਜ਼ਰ ਹੋ ਗਏ, ਰਹਿ ਗਏ ਹੋਣੇ।
ਹਾਂਜੀ। ਵੀ ਮਤਲਬ ਅੱਧੇ ਆਪਾਂ ਵੇਚ ਚੁੱਕੇ ਹਾਂ। ਠੀਕ ਹੈ।
ਹਾਂਜੀ, ਕੋਈ ਕਈ ਵਾਰ ਕਿਰਾਏ ਤੇ ਵੀ ਜਾ ਰਹੇ ਨੇ ਆਪਣੇ ਜੀ, ਫਿਰ ਲੋਕਲ ਲੋਕਲ ਕਿਰਾਏ ਤੇ ਦਿੰਦੇ ਆਪਾਂ 2-4 ਕਿਲੋਮੀਟਰ ਤੇ, ਮਤਲਬ ਕਿ 3-4 ਕਿਲੋਮੀਟਰ ਤੇ ਹੀ 3-4 ਲੇਜ਼ਰ ਕਿਰਾਏ ਤੇ ਚੱਲ ਰਹੇ ਨੇ ਆਪਣੇ ਜੀ ਦਿਹਾੜੀ ਤੇ।
ਕਿਰਾਏ ਤੇ ਵੀ ਜਾ ਰਹੇ ਨੇ। ਠੀਕ ਹੈ, ਠੀਕ ਹੈ। ਠੀਕ ਹੈ, ਠੀਕ ਹੈ ਜੀ।
24 ਘੰਟੇ ਦੀ ਦਿਹਾੜੀ 4000 ਰੁਪਏ ਲੈਂਦੇ ਅਸੀਂ ਜੀ।
ਠੀਕ ਹੈ ਜੀ। ਠੀਕ ਹੈ, ਠੀਕ ਹੈ। ਉਹ ਵੀ ਕਿਰਾਏ ਵੀ ਪਤਾ ਮਤਲਬ ਦਿੰਦੇ, ਕਿਰਾਏ ਵੀ ਦਿੰਦੇ ਆਪਾਂ।
ਹਾਂ ਜੀ ਹਾਂ, ਉਹ ਲੋਕਲ ਦੇ ਦਿੰਦੇ ਆ ਵੀਰੇ, ਦੂਰ ਦਰਾਗੇ ਨਹੀਂ ਦਿੰਦੇ ਹੈਗੇ।
ਠੀਕ ਹੈ। ਦੂਰ ਤਾਂ ਆਪਾਂ ਠੀਕ ਹੈ, ਸਮਝ ਗਏ, ਸਮਝ ਗਏ।
ਨਾ ਨਾ, ਦੂਰ ਨਹੀਂ ਦਿੰਦੇ।
ਤੇ ਜੇ ਆਪਾਂ ਜੇ ਕਿਰਾਏ ਤੇ ਲੈਣਾ ਹੋਵੇ, ਆਪਾਂ ਨੇੜੇ ਤੇੜੇ ਲੈ ਸਕਦਾ ਬੰਦਾ ਉੱਥੋਂ ਹੀ ਸੰਪਰਕ ਕਰਕੇ?
ਹਾਂ, ਲੈ ਸਕਦਾ ਜੀ।
ਠੀਕ ਹੈ, ਠੀਕ ਹੈ ਜੀ। ਤੇ ਜਿਹੜੇ ਬੰਦੇ ਹੈਗੇ ਨੇ ਦਿਖਾ ਸਕਦੇ ਹਾਂ ਆਪਾਂ ਕਿਹੜੇ ਲੈਂਡ ਲੇਬਲਰ ਹੈਗੇ ਨੇ ਆਪਣੇ ਇਸ ਟਾਈਮ?
ਹਾਂਜੀ ਹਾਂ, ਜੇ ਹੈਗੇ ਨੇ ਹੁਣ ਜੀ, ਹਾਂ ਦਿਖਾ ਦਾਂਗੇ, ਕੋਈ ਗੱਲ ਨਹੀਂ।
ਹਾਂਜੀ ਹਾਂ। ਠੀਕ ਹੈ, ਠੀਕ ਹੈ।
ਚਲੋ ਠੀਕ ਹੈ ਜੀ,
ਚੱਲੀਏ ਆਪਾਂ ਮਤਲਬ।
ਹਾਂਜੀ, ਚਲੋ ਜੀ।
ਚਲੋ ਜੀ।
ਦੱਸੋ ਜੀ ਆਪਣਾ ਜਿਹੜਾ ਖੜਾ ਇੱਕ ਲਈ।
ਵੀਰੇ ਇਹ 2021 ਮਾਡਲ ਲੇਜ਼ਰ ਹੈ ਜੀ,
ਠੀਕ ਹੈ, ਠੀਕ ਹੈ ਜੀ।
ਠੀਕ ਹੈ ਜੀ।
ਤੇ TND ਦਾ ਸੈੱਟ ਹੈ ਜੀ, ਤੇ ਐਗਰੀ ਪ੍ਰਾਈਮ ਦੀ ਬਾਊਟ ਹੈ ਜੀ।
ਠੀਕ ਹੈ, ਠੀਕ ਹੈ।
ਠੀਕ ਹੈ ਜੀ।
ਬਾਊਟ ਜੀ ਡੋਲੀ ਹੈ ਜੀ, ਐਗਰੀ ਪ੍ਰਾਈਮ ਦੀ ਨਰਮਾਣੇ ਬਣਦੀ ਹੈ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
2021 ਮਾਡਲ ਹੈ, ਡਬਲ ਐਕਸਲ ਹੈ ਜੀ, ਟੌਪ ਮਾਡਲ ਚ ਜੀ।
ਠੀਕ ਹੈ, ਠੀਕ ਠੀਕ ਹੈ, ਠੀਕ ਹੈ ਜੀ।
ਇਹ ਵੀਰੇ TND ਦਾ ਸੈੱਟ ਹੈ ਜੀ, 1500 ਓਰੀਜਨਲ। ਹਾਂ, ਓਰੀਜਨਲ ਸੈੱਟ ਹੈ ਜੀ TND ਦਾ ਜੀ।
ਓਰੀਜਨਲ ਆ ਜਾਵਾਂ ਜੀ। ਠੀਕ ਠੀਕ।
ਤੇ ਇਹ ਵੀਰੇ ਕੀਮਤ ਹੈ ਇਹਦੀ 2,05,000 ਰੁਪਈਆ ਜੀ,
ਠੀਕ ਹੈ।
2,05,000 ਜੀ। ਠੀਕ ਹੈ ਜੀ।
2,05,000 ਰੁਪਈਆ ਜੀ। ਬਾਕੀ ਡਿਸਕਾਊਂਟ ਕਰ ਦਾਂਗੇ, ਮੌਕੇ ਤੇ ਹੋ ਜਾਊਗਾ ਜੀ,
ਮੌਕੇ ਤੇ ਹੋ ਜੂਗੀ।
ਠੀਕ ਹੈ,
ਮੌਕੇ ਤੇ ਹੋ ਜਾਊਗਾ ਜੀ।
ਠੀਕ ਹੈ, ਠੀਕ ਹੈ ਜੀ।
ਹੋ ਜੂਗਾ ਜੀ।
ਤੇ ਇੱਕ ਸੁਪਰ ਸੀਡਰ ਦਿਖਾ ਦਿੰਦੇ ਆ ਵੀਰੇ ਆਪਾਂ।
ਹਾਂਜੀ।
ਆਹ ਸੁਪਰ ਸੀਡਰ ਹੈ ਜੀ ਆਪਣੇ ਕੋਲ, ਆਇਆ ਜੀ ਰਾਤ ਹੀ ਆਇਆ ਜੀ ਇਹ ਆਪਣੇ ਕੋਲੇ।
ਹਾਂਜੀ ਹਾਂਜੀ, ਇੱਕ ਦਿਖਾ ਦੇਣੇ। ਇਹ ਰਾਤ ਪਹੁੰਚੇ ਜੀ।
ਹਾਂ, ਰਾਤ ਪਹੁੰਚਿਆ ਜੀ ਇਹ ਆਪਣੇ, 22 ਮਾਡਲ ਹੈ ਜੀ।
ਇਹਦੇ ਬਾਰੇ ਜਾਣਕਾਰੀ ਦਿਓ ਥੋੜ੍ਹੀ।
ਤੇ ਹਾਂਜੀ 8 ਫੁੱਟ ਹੈ ਜੀ ਇਹ।
ਠੀਕ ਹੈ ਜੀ।
8 ਫੁੱਟ ਹੈ ਜੀ।
ਹਾਂਜੀ 8 ਫੁੱਟ ਹੈ ਜੀ ਤੇ 22 ਮਾਡਲ ਹੈ, ਡਿਸਕ ਡਰਾਈਵ ਹੈ ਜੀ।
ਜੀ ਜੀ।
ਹਾਂਜੀ।
ਠੀਕ ਹੈ ਜੀ। ਇਹ ਦੇ ਦਾਂਗੇ ਵੀਰੇ ਆਪਾਂ ਇਸ ਟਾਈਮ, ਜੇ ਹੁਣ ਲੈਣਾ ਹੋਵੇ ਜ਼ਿਮੀਂਦਾਰ ਨੇ, ਇਹ ਦੇ ਦਾਂਗੇ 1,60,000 ਰੁਪਏ ਦਾ।
ਠੀਕ ਹੈ ਜੀ। ਠੀਕ ਹੈ ਜੀ। ਮਾਡਲ ਤੁਸੀਂ ਬਾਈ ਬੋਲਿਆ ਜੀ?
ਤੇ ਆਮ
2022 ਮਾਡਲ ਹੈ ਜੀ ਤੇ 8 ਫੁੱਟ ਹੈ ਜੀ।
ਠੀਕ ਹੈ ਜੀ। ਠੀਕ ਹੈ।
ਵੈਸੇ ਮਾਰਕੀਟ ਰੇਟ ਕੀ ਹੈ ਤੁਹਾਡੇ ਹਿਸਾਬ ਨਾਲ ਇਹਦਾ ਸੈਕਿੰਡ ਹੈਂਡ ਦਾ ਜੀ?
ਇਹ ਸੈਕਿੰਡ ਹੈਂਡ ਬਾਈ ਇੱਥੇ ਵਿਕੀ ਜਾਂਦੇ ਨੇ ਜੀ। ਹਾਂ, 60 ਦਾ 65 ਦਾ, 60 ਦਾ 65 ਦਾ। ਜਿਵੇਂ ਹੁਣ ਵੀਰੇ ਹੁਣ ਮਿਲੂਗਾ ਇਹ, ਜਦੋਂ ਸੀਜ਼ਨ 'ਚ ਆ ਗਿਆ ਉਹ 20,000 ਪਲੱਸ ਹੋ ਜੂ ਫਿਰ ਵੀ।
ਠੀਕ। ਹਾਂਜੀ ਹਾਂ। 20,000 ਪਲੱਸ ਹੋ ਜਾਂਦਾ ਉਸ ਟਾਈਮ ਜੀ।
ਠੀਕ ਹੈ ਜੀ।
ਕਿਉਂ, ਉਹ ਤਾਂ ਹੋਊਗੀ ਹੋਊਗਾ ਬਾਈ ਯਾਰ।
ਹਾਂਜੀ ਹਾਂਜੀ।
ਹਾਂਜੀ ਹਾਂ, ਉਹ ਤਾਂ ਹੋਣੀ ਹੋਣਾ ਜੀ।
ਜੇ ਹੁਣ ਲਿਆਂਦਾ ਤੁਸੀਂ ਮਤਲਬ ਕਹਿ ਰਹੇ ਹੋ ਵੀ 1 ਲੱਖ ਕਿੰਨੇ ਦਾ ਜੀ?
ਹਾਂ, ਉਹ ਤਾਂ ਹੋਣੀ ਹੋਣਾ। 1,65,000 ਦਾ ਦੇ ਦਾਂਗੇ ਹੁਣ ਜੀ, ਜੇ ਹੁਣ ਲਿਜਾਣਾ ਜੀ।
65,000 ਦਾ ਜੀ। ਮੌਕੇ ਤੇ ਡਿਸਕਾਊਂਟ ਆਪਾਂ ਕਰ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਜੀ।
ਕਰ ਦਾਂਗੇ, ਠੀਕ ਹੈ।
ਤੇ ਇਹ ਤੋਂ ਬਿਨਾਂ ਆਪਣੇ ਹੋਰ?
ਤੇ ਉਹ ਤੋਂ ਬਿਨਾਂ ਵੀਰੇ ਆਪਣੇ ਉਹ ਖੜੇ ਨੇ ਆਪਣੇ ਕੋਲ ਸੁਪਰ ਸੀਡਰ, ਰੋਟਾਵੇਟਰ ਖੜੇ ਨੇ ਜੀ, ਉਹ ਵੀ ਦਿਖਾਈਏ ਜੀ।
ਹੋਰ ਦਿਖਾਓ ਜੀ। ਠੀਕ ਹੈ ਜੀ। ਹਾਂਜੀ, ਉਹ ਦਿਖਾ ਦਿਓ ਜੀ ਇੱਕ ਵਾਰੀ।
ਜੀ ਜ਼ਰੂਰ ਜੀ।
ਹਾਂ, ਉਹ ਵੀ ਦਿਖਾ ਦਿੰਦੇ ਹਾਂ।
ਤੇ ਆਹ ਰੂਟਾਵੀਟਰ ਆ ਗਿਆ ਵੀਰੇ ਆਪਣੇ ਕੋਲ।
ਇਹ ਲੈਂਡ ਫੋਰਸ ਦਾ ਦੇਖ ਰਹੇ ਆਪਾਂ ਜੀ।
ਹਾਂ, ਲੈਂਡ ਫੋਰਸ ਦਾ 9 ਫੁੱਟਾ ਰੂਟਾਵੀਟਰ ਹੈ ਜੀ।
ਠੀਕ ਹੈ ਜੀ।
ਠੀਕ ਹੈ, ਠੀਕ ਹੈ ਜੀ।
ਕੰਡੀਸ਼ਨ ਪੂਰੀ ਵਧੀਆ ਪਈ ਹੈ ਜੀ।
ਹਾਂਜੀ।
ਤੇ ਹਲੇ ਧੋਤਾ ਧੂਤਾ ਵੀ ਨਹੀਂ, ਮਤਲਬ ਕਿ ਵੀ ਪਰਸੋਂ ਚੌਥੇ ਆਏ ਨੇ ਆਪਣੇ ਕੋਲ ਇਹ।
ਠੀਕ ਹੈ, ਠੀਕ ਹੈ ਜੀ। ਵੀ ਨਵੀਂ ਹੋਈ ਹੈ ਕਿ ਖੜੀ ਨੇ ਆਪਣੇ ਲਈ।
ਹਾਂ ਜੀ, 9 ਫੁੱਟ ਹੈ ਜੀ,
ਠੀਕ ਹੈ ਜੀ।
ਹਾਂਜੀ।
2020 ਮਾਡਲ ਹੈ ਇਹ ਬਾਈ।
ਠੀਕ ਹੈ ਜੀ।
ਠੀਕ ਹੈ, ਠੀਕ ਹੈ।
ਇਹ ਦੇ ਦਾਂਗੇ 1,35,000 ਦਾ, ਬਾਕੀ ਮਾਨਤਾਨ ਕਰ ਦਾਂਗੇ ਮੌਕੇ ਤੇ ਬਾਈ।
ਠੀਕ ਹੈ ਜੀ।
ਮਾਣ ਤਾਂ ਕਰ ਦਿੰਦੇ।
ਹਾਂ, ਕੰਡੀਸ਼ਨ ਦਿਖਾ ਦਿਓ ਬਾਈ ਚੰਗੀ ਤਰ੍ਹਾਂ, ਪੂਰੀ ਵਧੀਆ ਹੈ।
ਕੰਡੀਸ਼ਨ ਦੇਖ ਸਕਦੇ ਹੋ, ਇੱਕ ਨੰਬਰ ਹੈ ਜੀ, ਵਧੀਆ। ਹਾਂਜੀ ਹਾਂਜੀ।
9 ਫੁੱਟਾ ਜੀ ਵੀਰੇ ਘੱਟ ਮਿਲਦਾ, ਬਹੁਤ ਜ਼ਿਆਦਾ ਘੱਟ ਮਿਲਦਾ।
ਠੀਕ ਹੈ ਜੀ। ਠੀਕ ਹੈ ਜੀ।
9 ਫੁੱਟ ਘੱਟ ਮਿਲਦਾ। ਅੱਛਾ ਜੀ।
ਹਾਂ, ਲੈਂਡ ਫੋਰਸ ਦਾ ਵਧੀਆ ਕੰਪਨੀ ਦਾ ਹੈ।
ਠੀਕ ਹੈ ਜੀ।
ਠੀਕ ਹੈ।
ਹਾਂ ਜੀ, ਤੇ ਹਾਂ ਹਰ ਇੱਕ ਮਿਲ ਜਾਂਦੀ ਹੈ ਵੀਰੇ ਕੰਪਨੀ।
ਕੰਪਨੀ ਆਪਣੇ ਹਰੇਕ ਮਿਲ ਜਾਂਦੀ ਹੈ ਤੁਹਾਡੇ ਭਾਵੇਂ। ਠੀਕ ਹੈ, ਠੀਕ ਹੈ।
ਠੀਕ ਹੈ ਜੀ।
ਜਿਵੇਂ ਇਹ ਸੁਪਰ ਸੀਡਰ ਆ ਗਿਆ ਵੀਰੇ ਆਪਣੇ ਕੋਲੇ, ਉਹ
ਹਾਂਜੀ।
ਠੀਕ ਹੈ, ਠੀਕ ਹੈ ਜੀ।
ਰੂਟਾਵੀਟਰ ਸੀ, ਇਹ 8.5 ਫੁੱਟਾ ਸੁਪਰ ਸੀਡਰ ਹੈ ਜੀ।
ਠੀਕ ਹੈ, ਠੀਕ ਹੈ ਜੀ।
2021 ਮਾਡਲ ਹੈ ਵੀਰੇ, ਪੂਰਾ ਸਾਫ ਸੁਥਰਾ ਸੁਪਰ ਸੀਡਰ ਹੈ ਇਹ।
ਹਾਂਜੀ। ਠੀਕ ਹੈ ਜੀ।
2021 ਮਾਡਲ ਜੀ।
ਹਾਂ, 2021 ਮਾਡਲ ਹੈ, ਨਾਲ ਦੇ ਬਲੇਡ ਨੇ ਬਾਈ, ਨਾਲ ਦੇ ਬਲੇਡ ਨੇ ਬਾਈ, ਅੱਧੇ ਬਲੇਡ ਨੇ ਨਾਲ।
ਠੀਕ ਹੈ ਜੀ। ਅੱਧੇ ਨੇ ਜੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ ਜੀ, ਇਹ ਦੇ ਦਾਂਗੇ ਵੀਰੇ 1,55,000 ਦਾ ਹੁਣ।
ਠੀਕ ਹੈ ਜੀ।
1,55,000 ਦਾ ਜੀ।
55,000 ਦਾ ਹੁਣ ਲਿਜਾਣਾ ਜੀ ਇਸਨੇ ਕਿਸੇ ਜ਼ਿਮੀਦਾਰ ਨੇ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਤੇ ਆਪਾਂ ਉਹਦਾ ਰੇਟ ਦੱਸਣਾ ਭੁੱਲ ਗਏ ਜਿਹੜਾ ਪਿਛਲਾ,
ਠੀਕ ਹੈ ਜੀ।
ਉਹ 1,35,000 ਦਾ ਰੂਟਾਵੀਟਰ ਹੈ ਜੀ, 9 ਫੁੱਟਾ।
ਉਹ 1,35,000 ਦਾ। ਠੀਕ ਹੈ, ਠੀਕ ਹੈ।
ਹਾਂ ਜੀ ਹਾਂ, ਲੈਂਡ ਫੋਰਸ ਦਾ ਜੀ।
ਠੀਕ ਹੈ ਜੀ।
ਬਾਕੀ ਰੂਟਾਵੀਟਰ ਸੁਪਰ ਸੀਡਰ ਦਾ ਆ ਵੀ ਪਏ ਨੇ ਬਾਈ ਆਪਣੇ ਕੋਲੇ।
ਜਿਹੜਾ ਪਿਛਲਾ ਜੀ। ਹਾਂਜੀ, ਆ ਜਿਹੜਾ ਹਰਾ ਹੈ ਜੀ ਪਿਛਲਾ।
ਹਾਂ, ਇਹ ਵੀਰੇ 2021 ਮਾਡਲ ਹੈ।
ਠੀਕ ਹੈ, ਠੀਕ ਹੈ ਜੀ।
ਅੱਛਾ ਜੀ।
ਹਾਂ, ਇਹ 1,45,000 ਦਾ। ਇਹ 7.5 ਫੁੱਟ ਹੈ ਬਾਈ।
ਠੀਕ ਹੈ, ਠੀਕ। ਠੀਕ ਹੈ, ਠੀਕ ਹੈ। 7.5 ਫੁੱਟ।
ਹਾਂ, ਇਹ 7.5 ਫੁੱਟ ਹੈ ਜੀ।
ਠੀਕ ਹੈ, ਠੀਕ ਹੈ।
ਹਾਂ ਜੀ, ਬਾਕੀ ਆਪਾਂ ਅੰਦਰ ਦਿਖਾ ਦਿੰਦੇ, ਲੇਜ਼ਰ ਖੜੇ ਨੇ ਬਾਈ ਆਪਾਂ,
ਹਾਂ, ਲੇਜ਼ਰ ਆਪਾਂ ਜੀ
ਹਾਂਜੀ ਹਾਂਜੀ।
ਤੇ ਅੰਦਰ ਵੀ ਤੁਹਾਨੂੰ।
ਹੁਣ ਲੇਜ਼ਰ ਦਾ ਸੀਜ਼ਨ ਹੈ ਨਾ ਮੇਰੇ ਹਿਸਾਬ ਨਾਲ।
ਹਾਂ, ਲੇਜ਼ਰਾਂ ਦਾ ਵੀ, ਸੁਪਰ ਸੀਡਰ ਵੀ ਵਿਕੀ ਜਾਂਦੇ ਨੇ ਬਾਈ,
ਵਿਕੀ ਜਾਂਦੇ ਨੇ,
ਠੀਕ ਹੈ ਜੀ।
ਰੂਟਾਵੀਟਰ ਵੀ ਵਿਕੀ ਜਾਂਦੇ ਨੇ।
ਵਿਕੀ ਜਾਂਦੇ ਨੇ, ਵਿਕੀ ਜਾਂਦੇ ਨੇ।
ਹਾਂ ਜੀ ਹਾਂ, ਬਾਕੀ ਚੱਲ ਅੰਦਰੋਂ ਦਿਖਾ ਦਿੰਦੇ ਵੀਰੇ ਆਪਾਂ।
ਠੀਕ ਹੈ ਜੀ। ਜੀ
ਹਾਂਜੀ ਹਾਂਜੀ।
ਠੀਕ ਹੈ ਜੀ।
ਚਲੋ ਜੀ।
ਹਾਂਜੀ, ਬਣਿਆ ਹੋਇਆ ਪੌਲ ਮਾਨਸਾ ਕੋਲੋਂ ਬਣਿਆ ਹੋਇਆ, ਮਾਨਸਾ ਕੋਲੋਂ ਜੀ।
ਠੀਕ ਹੈ, ਠੀਕ ਹੈ ਜੀ। ਮਾਨਸਾ ਲਓ ਜੀ। ਠੀਕ ਹੈ, ਠੀਕ ਹੈ, ਠੀਕ ਹੈ ਜੀ।
ਤੇ ਲਾਈਕਾ ਸੈੱਟ ਹੈ 810 ਤੇ।
ਠੀਕ ਹੈ ਜੀ।
ਠੀਕ ਹੈ, ਠੀਕ ਹੈ।
ਹਾਂਜੀ, ਇਹ 2,40,000 ਦਾ ਡਿਮਾਂਡ ਹੈ ਵੀਰੇ, ਬਾਕੀ ਮੌਕੇ ਤੇ ਮਾਨਤਾਨ ਕਰ ਦਾਂਗੇ। ਲਾਈਕਾ ਸੈੱਟ ਹੈ ਜੀ।
ਠੀਕ ਹੈ ਜੀ।
ਲਾਈਟ ਇਹ ਲਾਈਟਾਂ ਬਾਰੇ ਦੱਸੋ ਮਾੜਾ ਜਿਹਾ ਜੀ, ਕੀ ਖਾਸੀਅਤ ਹੈ ਜੀ?
ਹਾਂ, ਲਾਈਕਾ ਵੀਰੇ ਜਿਵੇਂ ਹੁਣ TND ਆ ਗਿਆ ਜੀ ਆਪਣਾ, ਉਹ
ਹਾਂਜੀ।
ਠੀਕ ਹੈ, ਠੀਕ ਹੈ ਜੀ।
ਤਾਂ ਆਪਣੇ ਲੁਧਿਆਣੇ ਦਾ ਸੈੱਟ ਮਤਲਬ ਕਿ ਜੀ,
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਉਹ ਦੇਸੀਆਂ 'ਚ ਵੀ ਆ ਗਿਆ, ਮਤਲਬ ਕਿ ਬੜਾ ਦੇਸੀ 'ਚ ਵੀ, ਬੜਾ ਰੀਜਨ 'ਚ ਵੀ ਨਹੀਂ।
ਠੀਕ ਹੈ ਜੀ।
ਠੀਕ ਹੈ, ਠੀਕ ਹੈ ਜੀ।
ਇਹ ਵੀਰੇ USA ਦਾ ਸੈੱਟ ਨੇ ਲਾਈਕਾ
ਠੀਕ ਹੈ
ਠੀਕ ਹੈ ਜੀ।
ਦਾ।
ਜੀ।
ਅੱਛਾ ਜੀ।
ਆਪਣੇ ਉਰੇ ਕੋਈ ਆਪਾਂ ਲੈਣ ਆਉਂਦਾ ਜੀ, ਤੁਸੀਂ ਗਾਈਡੈਂਸ ਕਰਦੇ ਹੋ ਮਾੜੀ, ਮਤਲਬ ਉਹਨੂੰ ਦੱਸਦੇ ਹੋ ਵੀ ਤੁਹਾਨੂੰ ਆਹ ਲੈਣਾ ਪੈਂਦਾ?
ਹਾਂ, ਸਾਰਾ ਕੁਝ ਦੱਸਦੇ ਆ ਜੀ।
ਸਾਰਾ ਦੱਸਦੇ ਹੋ ਆਪ ਜੀ।
ਇਹ ਮਤਲਬ ਕਿ ਵੀਰੇ ਜਿਵੇਂ ਹੁਣ TND ਦਾ ਸੈੱਟ ਆ ਗਿਆ ਆਪਣਾ, ਉਹ ਬੋਲਿਆ ਜੀ 2,05,000 ਦਾ,
ਜੀ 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 ਜੀ
ਠੀਕ ਹੈ ਜੀ।
ਤੇ 21 ਮਾਡਲ ਹੈ,
ਠੀਕ ਹੈ ਜੀ।
ਜੀ ਜੀ।
ਤੇ ਇਹ 20 ਮਾਡਲ ਹੈ, ਤੇ ਇਹਦਾ ਸੈੱਟ ਦਾ ਵੀਰੇ 1,10,000 ਦਾ ਫਰਕ ਹੈ ਲਾਈਕਾ ਦੇ TND 'ਚ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂ ਜੀ ਹਾਂ।
ਠੀਕ ਹੈ ਜੀ, ਠੀਕ ਹੈ।
ਠੀਕ ਹੈ, ਠੀਕ ਹੈ ਜੀ।
ਤੇ ਹੋਰ ਆ ਗਏ ਵੀਰੇ, ਆਹ ਲੇਜ਼ਰ ਆ ਗਏ ਆਪਣੇ, ਇਹ ਬਿਲਕੁਲ ਨਵਾਂ ਹੈ ਵੀਰੇ,
ਹਾਂਜੀ।
ਅੱਛਾ, ਨਵੀਂ ਇਹ ਇਹਦਾ ਕੀ ਕਾਰਨ ਹੋਇਆ ਵੀ ਨਵੇਂ ਦਾ?
ਆਹ ਨਵਾਂ ਜੀ ਵੀਰੇ ਬਿਲਕੁਲ।
ਅੱਛਾ ਅੱਛਾ ਜੀ।
ਹਾਂਜੀ, ਇਹ 23 ਮਾਡਲ ਹੈ ਵੀਰੇ।
ਹਾਂਜੀ।
2023 ਮਾਡਲ ਜੀ।
ਹਾਂ, 24 ਨਹੀਂ ਹੈਗਾ, 2023 ਮਾਡਲ ਹੈ, ਚਲਾਇਆ ਨਹੀਂ ਹੈਗਾ ਜੀ, ਡੱਬਿਆਂ 'ਚ ਸੈੱਟ ਹੈ ਇਹ।
ਠੀਕ ਹੈ ਜੀ।
ਹਾਂ, ਇਹ ਮਾਨਸਾ ਕੋਲ ਹੀ ਬਣਿਆ ਹੋਇਆ ਵੀਰੇ। ਇਹ ਮੋਰਨੀ ਟਾਇਰ ਬਾਲਟ ਨਹੀਂ ਹੈਗੀ, ਬਸ ਅੱਗੇ ਪਿੱਛੇ ਟਾਇਰ ਜ਼ਰੂਰ ਨੇ।
ਹਾਂਜੀ ਹਾਂਜੀ।
ਆਹ ਟਾਇਰ ਦਿਖਾ ਦਿਓ ਬਾਈ ਅੱਗੇ ਇੱਧਰ ਆ ਕੇ।
ਠੀਕ ਹੈ ਜੀ।
ਬਈ ਟਾਇਰਾਂ ਦੱਸੋ ਮਾੜਾ ਕੀ ਸਿਸਟਮ ਹੁੰਦਾ ਇਹਨਾਂ ਦਾ ਬਾਈ?
ਇਹਦਾ ਵੀਰੇ ਲਾਈਕਾ ਦਾ ਸੈੱਟ ਹੈ।
ਠੀਕ ਹੈ ਬਾਈ।
ਹਾਂ, ਇਹ ਲਾਈਕਾ ਦਾ ਸੈੱਟ ਹੈ, 2020 ਮਾਡਲ ਹੈ।
ਠੀਕ ਹੈ ਜੀ।
ਜੀ ਜੀ।
ਇਹ ਵੀਰੇ ਸੈੱਟ ਦੇਵਾਂਗੇ ਆਪਾਂ, ਲੇਜ਼ਰ ਦੇਵਾਂਗੇ 2,40,000 ਦਾ, ਬਾਕੀ ਮੌਨ ਮੌਕੇ ਤੇ ਕਰ ਦਾਂਗੇ। ਲਾਈਕਾ ਦਾ ਸੈੱਟ ਹੈ ਜੀ।
ਠੀਕ ਹੈ ਜੀ।
ਇਹ ਲਾਈਟ ਹੈ।
ਹਾਂ, ਇਹ ਚ ਲਾਈਕਾ ਸੈੱਟ ਚ ਹੈ।
ਠੀਕ ਹੈ ਵੀਰੇ, ਆਪ ਮੈਨੂੰ ਟਾਇਰਾਂ ਬਾਰੇ ਦੱਸੋ ਮਾੜਾ ਵੀ ਅੱਗੇ ਪਿੱਛੇ ਦਾ ਕੀ ਹੁੰਦਾ ਹੈਗਾ ਤੇ ਨਾਲ ਜੁੜਨ।
ਇਹ ਵੀਰੇ ਮੇਰੀ ਗੱਲ ਸੁਣੋ ਜੀ, ਕਈ ਤਾਂ ਇਕੱਠੇ ਟਾਇਰ ਹੁੰਦੇ ਨੇ ਜੁੜ ਤੇ ਦੋਵੇਂ,
ਅੱਛਾ ਅੱਛਾ ਜੀ।
ਹਾਂਜੀ ਹਾਂ, ਹਾਂਜੀ ਹਾਂ।
ਠੀਕ ਹੈ, ਉਹ ਬਬਲਿੰਗ ਕਰਦੇ ਨੇ ਐਵੇਂ ਐਵੇਂ,
ਠੀਕ ਹੈ ਜੀ।
ਅੱਛਾ ਅੱਛਾ ਵੀਰੇ।
ਤੇ ਇਹ ਅੱਗੇ ਪਿੱਛੇ ਟਾਇਰ ਨੇ, ਇਹ ਬਬਲਿੰਗ ਨਹੀਂ ਕਰਦੇ।
ਇਹ ਮਤਲਬ
ਮਤਲਬ ਕਿ ਟਰੈਕਟਰ ਨੂੰ ਤੋਰਾ ਦੇਣਾ 16 14 ਚੱਕਰ ਤੇ, ਕਿਵੇਂ ਮਰਜ਼ੀ ਲਿਜਾਈ ਫਿਰ ਜਾ।
ਹਾਂਜੀ ਹਾਂ। ਲੈ ਜੀ।
ਲੈ ਇਹ ਫਾਇਦਾ ਹੁੰਦਾ ਇਹਦਾ ਜੀ।
ਹਾਂ, ਇਹਦਾ ਇਹ ਫਾਇਦਾ ਹੁੰਦਾ ਹੈ।
ਠੀਕ ਹੈ, ਠੀਕ ਹੈ ਜੀ।
ਠੀਕ ਹੈ ਜੀ। ਜਿਵੇਂ ਇਹ ਆ ਗਿਆ ਜੀ, ਇਹ ਸਪੋਰਟਸ ਪਲੱਸ ਹੈ ਜੀ ਬਾਊਟ।
ਠੀਕ ਹੈ, ਠੀਕ ਹੈ ਜੀ।
ਹਾਂ, ਜਗਜੀਤ ਦੀ ਬਾਊਟ ਬਾਊਟ ਹੈ ਜੀ ਇਹ, ਤੇ TND ਦਾ ਸੈੱਟ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ।
ਇਹਦਾ ਰੇਟ ਹੈ ਵੀਰੇ 2,20,000 ਰੁਪਈਆ,
ਠੀਕ ਹੈ ਜੀ।
2,20,000 ਰੁਪਏ।
2,20,000 ਰੁਪਈਆ ਰੇਟ ਹੈ ਜੀ।
ਹਾਂਜੀ
ਠੀਕ ਹੈ, ਠੀਕ ਹੈ।
TND ਦਾ ਸੈੱਟ ਹੈ ਓਰੀਜਨਲ ਜੀ।
ਹਾਂਜੀ।
ਰੀਜਨਲ
ਬਾਕੀ ਆਪਾਂ ਮੌਕੇ ਤੇ ਡਿਸਕਾਊਂਟ ਜ਼ਰੂਰ ਕਰ ਦਾਂਗੇ ਮਾਨਤਾ ਨਾਲ।
ਜ਼ਰੂਰ ਕਰ ਦੂੰਗਾ ਜੀ।
ਠੀਕ ਹੈ ਜੀ। ਬਾਕੀ ਤੁਸੀਂ ਦੇਖ ਸਕਦੇ ਹੋ ਵੀਰੇ, ਰੇਟ ਬਾਈ ਦੇ ਜਮੀ ਨਾਰਮਲ ਨੇ ਬਾਈ ਦੀ।
ਠੀਕ ਹੈ ਜੀ।
ਬਾਕੀ ਜਿਹੜਾ ਬੰਦਾ ਮਤਲਬ ਕਿ ਵੀਡੀਓ ਦੇਖ ਕੇ ਆਊਗਾ, ਉਹਦੇ ਵਾਸਤੇ ਬਾਈ ਕਹਿੰਦੇ ਵੀ ਆਪਾਂ ਡਿਸਕਾਊਂਟ ਕਰ ਦਾਂਗੇ ਬਾਈ ਦਾ।
ਹਾਂ ਬਈ, 27,000 ਰੁਪਏ ਲੱਗਿਆ ਬਾਈ ਤੇ।
ਹਾਂਜੀ, 27,000 ਰੁਪਇਆ ਤੇ ਲੱਗਿਆ ਵੀਰੇ ਆਪਣਾ।
ਅੱਛਾ ਅੱਛਾ ਬਈ, ਇੱਕ ਆਪਣੀ ਚੈਨ ਹੋ ਗਈ, ਪਟੇ ਹੋ ਗਏ।
ਹਾਂਜੀ, ਪਟਾ ਹੋ ਗਿਆ ਵੀਰੇ, ਦੇਖੋ 13,000 ਦੀ ਚੇਨ ਹੀ ਆਉਂਦੀ ਹੈ ਜੀ, ਤੇ 10,000 ਦਾ ਪਟਾ ਜੀ, ਬਾਕੀ 2000 ਦੇ ਗੇਅਰ ਜੀ, ਬਾਕੀ 5-4,000 ਰੁਪਇਆ ਮਿਸਤਰੀ ਵੀ ਲਊਗਾ ਜੀ, ਘੱਟੋ ਘੱਟ 3-4 ਤਾਂ ਲਊਗੀ ਲਊਗਾ।
ਚੈਨ ਹੀ ਆਉਂਦੀ ਹੈ, ਠੀਕ ਹੈ ਬਾਈ। ਪਟਾਈ ਗੇਰੀ। ਠੀਕ ਹੈ, ਠੀਕ।
ਹਾਂ, ਰਿਪੇਅਰ ਦਾ ਜੀ।
ਲਊਗੀ ਲਊਗਾ ਜੀ।
ਇਹ 27-28,000 ਰੁਪਇਆ ਲੱਗਾ ਸਾਰੀ ਜੀ ਆਪਣਾ ਇਹਦੇ ਰਿਪੇਅਰ ਤੇ।
ਠੀਕ ਹੈ, ਠੀਕ ਹੈ ਜੀ। ਠੀਕ ਹੈ, ਠੀਕ। ਜੀ ਜੀ।
ਤੇ 16 ਮਾਡਲ ਹੈ, ਪੂਰੀ ਵਧੀਆ ਚਾਲੂ ਹਾਲਤ 'ਚ ਹੈ ਜੀ, ਪੂਰੀ ਵਧੀਆ।
ਪੂਰੀ ਵਧੀਆ ਹਾਲਤ ਹੈ ਜੀ।
ਹਾਂ ਜੀ, ਚਲਾਉਣੀ ਹੈ ਆਪਾਂ, ਚਲਾਈ ਵੀ ਨਹੀਂ ਹੈਗੀ ਬਾਈ ਚੈਨ ਪਟਾ ਪਾ ਕੇ।
ਬਾਈ ਜਦੋਂ ਆਪਾਂ ਲੈ ਕੇ ਆਊ ਤੁਸੀਂ ਚਲਾ ਕੇ ਕਰੋ ਤਸੱਲੀ ਕਰਾ ਦੋਗੇ ਇੱਕ ਵਾਰ ਇੱਕ ਬੰਦੇ ਦੀ?
ਹਾਂ ਜੀ, ਹਾਂ ਜੀ ਬਾਈ, ਉਹਦਾ ਤਸੱਲੀ ਹੈ ਬਾਈ, ਇਹਦਾ ਚੈਨ ਪਟਾ ਨਵਾਂ, ਹੋਰ ਕੀ ਹੁੰਦਾ ਬਾਈ, ਇਹ ਚ ਕੁਝ ਨਹੀਂ ਹੁੰਦਾ ਹੋਰ।
ਠੀਕ ਠੀਕ ਹੈ ਬਾਈ, ਠੀਕ ਹੈ, ਠੀਕ ਹੈ ਬਾਈ।
ਠੀਕ ਹੈ, ਕੰਡੀਸ਼ਨ ਸਾਫ ਹੈ ਬਾਈ ਪੂਰੀ, ਦੇਖ ਲਓ ਤੁਸੀਂ।
ਤੇ ਹਾਂ, ਥੱਲੜੇ ਬੈਰਿੰਗ ਪੈ ਗਏ ਵੀਰੇ ਨਵੇਂ ਬਿਲਕੁਲ।
ਠੀਕ ਹੈ ਬਾਈ, ਠੀਕ ਆ।
ਹਾਂ, ਥੱਲੜੇ ਬੈਰਿੰਗ ਪੈ ਗਏ, ਹੋਰ ਕੁਝ ਨਹੀਂ ਹੁੰਦਾ ਵੀਰੇ, ਗਰੀਸ ਮਾਰੋ ਤੇ ਚਲਾਓ।
ਠੀਕ ਹੈ ਬਾਈ। ਠੀਕ ਹੈ ਬਾਈ, ਠੀਕ ਆ।
ਹਾਂ ਜੀ,
ਇਹ ਆਪਾਂ ਤੋਂ ਕਿਵੇਂ ਲੈ ਸਕਦਾ ਬੰਦਾ ਬਾਈ ਤੁਹਾਡੇ ਤੋਂ?
ਇਹ ਵੀਰੇ ਇਹਦਾ ਰੇਟ ਹੈ 1,65,000 ਰੁਪਇਆ, ਮਾਨਤਾ ਨਹੀਂ ਹੋਊਗਾ ਬਾਈ ਇਹ ਚੋਂ।
1 ਲੱਖ ਮਿੰਟ ਮਾਨਤਾ ਨਹੀਂ ਹੋਊ।
ਐ ਨਹੀਂ ਹੈਗਾ ਬਾਈ 5-7 ਹਜ਼ਾਰ ਦਾ ਫਰਕ ਪੈ ਜੂ ਬਾਈ, ਫੇਰ ਤਾਂ ਆਪਾਂ 40 ਵੀ ਦੇ ਦਿੰਦੇ ਜੇ ਆਪਣਾ ਕੰਮ ਨਾ ਕਰਾਂਦਾ, 27-28 ਹਜ਼ਾਰ ਰੁਪਇਆ ਨਾ, ਫਿਰ 1,40,000 ਵੀ ਦੇ ਦਿੰਦੇ।
ਠੀਕ ਹੈ ਬਾਈ। ਠੀਕ ਹੈ ਬਾਈ। ਆਪਣੇ ਪੱਲੇ ਪਾਤੇ ਹਨਾ ਬਾਈ ਕਹਦੇ ਬਾਈ।
ਹਾਂ ਜੀ, ਤੇ ਇਹਦਾ 28,000 ਰੁਪਇਆ ਕੰਮ ਤੇ ਵੀ ਲਾਦਾ ਬਾਈ ਯਾਰ।
ਠੀਕ ਆ ਬਾਈ, ਠੀਕ ਆ
ਇਹਦਾ ਦੇਖੂਗਾ ਜਿਹੜਾ ਕੋਈ ਵੀ ਲੈਣ ਆਊਗਾ, ਇਹਦਾ ਦੇਖੂਗਾ ਇਹਨੂੰ ਵੀ ਕੰਮ ਕਰਾਇਆ ਹੋਇਆ ਬਾਈ।
ਜੀ। ਦੇਖੂਗਾ ਬਾਈ, ਹਾਂ।
ਹਾਂਜੀ ਹਾਂ
ਠੀਕ ਆ ਬਾਈ, ਠੀਕ ਆ। ਤੇ ਆਪਾਂ ਕਿੱਥੇ ਪਹੁੰਚ ਸਕਦੇ ਹਾਂ ਬਾਈ ਲੈਣ ਵਾਸਤੇ?
ਵੀਰੇ, ਇਹ ਪਿੰਡ ਆਪਣਾ ਪਿੰਡ ਘੋੜੇ ਨਾਲ ਪੈ ਜਾਂਦਾ ਜੀ, ਜ਼ਿਲ੍ਹਾ ਸੰਗਰੂਰ ਹੈ ਜੀ, ਤੇ ਸੁਨਾਮ ਦੇ ਲਾਗੇ ਵੀ ਪੈ ਜਾਂਦਾ ਇਹ ਜੀ, ਤੇ ਦੜਬੇ ਦੇ ਲਾਗੇ, ਪਾਤਰਾਂ ਦੇ ਲਾਗੇ ਜੀ, ਲਹਿਰਾ ਗਾਗਾ ਦੀ ਸਾਰੇ ਸੈਂਟਰ 'ਚ ਆ ਗਿਆ ਵੀਰੇ ਆਪਣਾ ਪਿੰਡ।
ਹਾਂਜੀ ਹਾਂਜੀ। ਜ਼ਿਲ੍ਹਾ ਸੰਗਰੂਰ ਆ ਜੀ। ਵੀ ਵਿਚਾਲੇ ਆਪਣਾ ਪਿੰਡ ਜਾ। ਠੀਕ ਆ, ਠੀਕ ਆ ਜੀ।
ਹਾਂਜੀ, ਸਾਰੇ ਸ਼ਹਿਰ ਲੱਗਦੇ ਨੇ ਆਪ ਨੂੰ ਆਲੇ ਦੁਆਲੇ ਜੀ।
ਸਾਰੇ ਸ਼ਹਿਰ ਲਾ ਦਿੰਦੇ ਜੀ।
ਹਾਂਜੀ ਹਾਂ, ਆਪਣਾ ਨੰਬਰ ਹੈ ਵੀਰੇ 98720 34864 ਜੀ।
ਤੇ ਆਪਣਾ ਨੰਬਰ ਬੋਲ ਦਿਓ ਇੱਕ ਵਾਰੀ।
ਦੂਜਾ ਨੰਬਰ ਹੈ ਆਪਣੇ 98152 76852।
ਲਓ ਜੀ।
ਜੀ ਵੀਰੇ। ਹਾਂਜੀ ਵੀਰੇ, ਆਹ ਆਪਣੇ ਪਲਾਓ ਬਾਰੇ ਦੱਸੋ ਮਾੜਾ ਜਿਹਾ।
ਵੀਰੇ ਇਹ ਲਿਮਕਨ ਦਾ ਪਲਾਓ ਹੈ ਜੀ।
ਹਾਂਜੀ
ਲਿਮਕਨ ਦਾ ਜੀ। ਅੱਛਾ ਜੀ।
ਹਾਂ, 2019 ਮਾਡਲ ਨੇ ਇਹ,
ਹਾਂਜੀ
ਠੀਕ ਆ, ਠੀਕ ਆ ਜੀ।
10-15 ਕਿੱਲੇ ਚੱਲੇ ਨੇ, ਮਤਲਬ ਕਿ ਮੂੰਹ ਨਿਕਲੇ ਨੇ ਹੱਲਾਂ।
ਹਾਂਜੀ
ਅੱਛਾ, ਮੂੰਹ ਨਿਕਲੇ। ਠੀਕ ਆ ਬਾਈ।
ਹਾਂ, 1.5 ਕਿੱਲਾ ਆਪਾਂ ਚਲਾਏ ਨੇ ਬਸ ਸਿਰਫ,
ਹਾਂਜੀ।
ਠੀਕ ਆ ਬਾਈ, ਠੀਕ ਆ।
ਤੇ ਲਿਮਕਨ ਦੇ ਨੇ ਇਹ।
ਠੀਕ ਆ ਬਾਈ।
ਠੀਕ ਹੈ ਵੀਰੇ।
ਡਿਮਾਂਡ ਕੀ ਹੈ ਬਾਈ ਦੀ?
ਇਹ ਡਿਮਾਂਡ ਇਹਦੇ 1,45,000 ਦੇ। ਹਾਂ, ਲਿਮਕਨ ਦਾ ਹਾਲਾ ਇਹ ਪਲਾਉ ਵੀਰੇ ਮਿਲਦਾ ਨਹੀਂ ਛੇਤੀ ਛੇਤੀ, ਪੂਰਾ ਮਹਿੰਗਾ ਮਿਲਦਾ।
1,45,000 ਬਾਈ, ਠੀਕ। ਮਿਲਦਾ ਨਹੀਂ ਸੀ ਹਨਾ ਬਾਈ? ਹਾਂ। ਕੰਪਨੀ ਕਿਵੇਂ ਬਾਈ ਤੁਹਾਡੇ ਹਿਸਾਬ ਨਾਲ?
ਕੰਪਨੀ ਇੱਕ ਨੰਬਰ ਹੈ ਬਾਈ, ਇੱਕ ਨੰਬਰ ਕੰਪਨੀ ਹੈ ਵੀਰੇ।
ਇੱਕ ਨੰਬਰ ਆ ਬਾਈ।
ਠੀਕ ਹੈ ਬਾਈ।
ਠੀਕ ਆ, ਠੀਕ ਆ ਬਾਈ।
ਜਿਵੇਂ ਹੁਣ ਸ਼ਕਤੀਮਾਨ ਹੋਈ, ਲਿਮਕਨ ਹੋਈ, ਮਾਸ਼ੀ ਹੋਈ,
ਹੂੰ ਹੂੰ।
ਹਾਂਜੀ ਹਾਂਜੀ।
ਇਹ ਪਲਾਉ ਇੱਕ ਨੰਬਰ ਨੇ ਤਿੰਨੇ ਕੰਪਨੀਆਂ ਦੇ।
ਇੱਕ ਨੰਬਰ ਨੇ ਤਿੰਨੇ ਕੰਪਨੀਆਂ ਦੇ ਬਾਈ।
ਠੀਕ ਹੈ ਜੀ।
ਹਾਂ, ਕੰਪਨੀਆਂ ਬਥੇਰੀਆਂ ਬਣਾਉਂਦੀਆਂ ਨੇ ਵੈਸੇ ਹੈ ਜੀ।
ਅੱਖਾਂ ਬੰਦ ਕਰਕੇ ਲੈ ਸਕਦਾ ਬੰਦਾ ਬਾਈ? ਆਪਾਂ ਅੱਖਾਂ ਬੰਦ ਕਰਕੇ ਲੈਣ ਵਾਲਾ ਕੰਮ ਆ ਵੀ ਹਨਾ, ਵੀ ਕੰਪਨੀ ਯਕੀਨ ਕਰ ਸਕਦੇ ਆਪਾਂ।
ਹਾਂ ਜੀ ਹਾਂ, ਪੂਰਾ ਵਧੀਆ ਜੀ ਵੀਰੇ, ਨੌ ਚੱਲਦਾ ਨਾ ਹਲਾਂ ਦਾ ਤਾਂ ਪਲਾਉ ਦਾ।
ਠੀਕ ਆ, ਠੀਕ ਆ। ਇੱਕ ਆਪਣੇ ਆਹ ਖੜੇ ਨੇ, ਆਪ ਲਾਓ ਬਾਈ।
ਇਹ ਵੀਰੇ ਸ਼ਕਤੀਮਾਨ ਦਾ ਅਨਯੂਜ ਕੀਤਾ ਹੋਇਆ ਵੀਰੇ, ਅਨਯੂਜ ਹੈ ਬਿਲਕੁਲ, ਐਂ ਫਰੈਸ਼ ਦਾ ਫਰੈਸ਼ ਖੜਿਆ ਬਿਲਕੁਲ।
ਅਣਯੂਜ਼ ਆ ਬਾਈ? ਫਰੈਸ਼ ਦਾ ਫਰੈਸ਼ ਖੜਿਆ ਬਾਈ।
ਹਾਂ ਜੀ, ਇਹਦਾ 1,65,000 ਰੁਪਏ ਵੀਰੇ, 7 ਫੁੱਟਾ।
ਠੀਕ ਆ ਬਾਈ, ਠੀਕ। 1 ਲੱਖ 7 ਫੁੱਟਾ ਬਾਈ।
ਹਾਂ, 7 ਫੁੱਟਾ ਜੀ, 1,65,000 ਦਾ, ਨਵਾਂ ਬਿਲਕੁਲ ਜੀ, ਚੱਲਿਆ ਨਹੀਂ ਹੈਗਾ, 0 ਮੀਟਰ ਹੈ।
ਠੀਕ ਹੈ, ਠੀਕ ਆ ਬਾਈ।
ਹਾਂਜੀ, ਆ ਗਿਆ ਸੁਪਰ ਸੀਡਰ ਬਾਈ ਆਪਣਾ।
ਇਹ ਸੁਪਰ ਸੀਡਰ ਆ ਬਾਈ।
ਹਾਂ, ਇਹ ਸੁਪਰ ਸੀਡਰ 2021 ਮਾਡਲ ਹੈ।
ਦਸਵੀਂ ਸਾਲਾਂ ਦਾ ਹਨਾ ਬਾਈ?
ਹਾਂ, ਦਸ਼ਮੇਸ਼ ਵਾਲਿਆਂ ਦਾ ਵੀਰੇ।
ਠੀਕ ਆ ਬਾਈ, ਠੀਕ ਆ।
ਹਾਂ, ਇਹ ਵੀਰੇ 1,55,000 ਦਾ ਹੈ।
1,55,000।
ਹਾਂਜੀ, ਠੀਕ ਆ।
ਇਹ ਕਿੰਨਾ ਚੱਲਿਆ ਹੋਇਆ ਬਾਈ ਤੁਸੀਂ ਦੱਸਿਆ ਬਾਈ?
ਇਹ ਵੀਰੇ 2021 ਮਾਡਲ ਹੈ।
21 ਮਾਡਲ ਆ।
ਹਾਂ, 7 ਫੁੱਟਾ ਹੈ, ਪੂਰਾ ਸਾਫ ਸੁਥਰਾ ਹੋਇਆ, ਤਾਂ ਉੱਤੇ ਵੀ ਨਹੀਂ ਯਾਰ।
7। ਠੀਕ।
ਹਾਂਜੀ ਹਾਂ,
ਤੇ ਆਪਣਾ ਲੇਬਲਰ ਆ ਗਿਆ ਇੱਕ ਬਾਈ, ਇਹਦਾ ਇਹ ਸੇਲ ਆ ਬਾਈ।
ਇਹ ਸੇਲ ਹੋ ਗਿਆ ਬਾਈ ਯਾਰ, ਇਹ ਸੇਲ ਹੋ ਗਿਆ।
ਠੀਕ ਹੈ ਬਾਈ, ਠੀਕ।
ਹਾਂਜੀ,
ਪੂੰਜੀ ਲਾਉਂਦਾ, ਜਮਾ ਪੂੰਜੀ ਲਾਉਂਦਾ ਹਨਾ ਵੀਰੇ। ਕਿਹੜੀ ਚੀਜ਼ਾਂ ਧਿਆਨ ਚ ਰੱਖਣੇ ਚਾਹੀਦੇ ਨੇ ਬਈ ਆਪਾਂ ਨੂੰ ਲੈਣ ਸਮੇਂ ਬਈ?
ਹਾਂਜੀ ਹਾਂਜੀ
ਕੋਈ ਵੀ ਆਪਾਂ ਆਪਦਾ ਇਹ ਆਹ ਇੰਪਲੀਮੈਂਟ ਲੈਂਦੇ ਆ ਹਨਾ, ਆਪਾਂ ਕਿਹੜੀ ਗੱਲਾਂ ਧਿਆਨ ਚ ਰੱਖੀਏ ਇਸ ਟਾਈਮ ਬਈ?
ਵੀਰੇ, ਮੇਰੀ ਗੱਲ ਸੁਣੋ ਜੀ, ਲੇਜ਼ਰ ਮਰਜ਼ੀ ਚਲਾ ਕੇ ਲੈ ਜਾਓ ਆਪਣੇ ਤੋਂ।
ਹਾਂਜੀ।
ਹੁਣ ਬਾਈ ਨੂੰ ਉਹ ਨੰਬਰਦਾਰ ਦਾ ਉਹਨੂੰ ਵੇਚਿਆ ਰੇੜੀ ਲੇਜ਼ਰ ਆਪਾਂ ਨੇ, ਆਪਾਂ
ਅੱਛਾ ਅੱਛਾ ਜੀ। ਹਾਂਜੀ ਹਾਂ।
ਹਾਂਜੀ ਹਾਂ, ਦਿੱਤਾ ਜੀ।
ਖੇਤ ਚੈੱਕ ਕਰਾ ਕੇ ਦਿੱਤਾ ਹੈ,
ਹਾਂਜੀ ਹਾਂ।
ਹਾਂ, ਉਹ ਵੀਡੀਓ ਮੈਂ ਬਣਾਈ ਹੈ।
ਤੁਹਾਡੇ ਸਾਹਮਣੇ ਦਿੱਤਾ ਹੈ।
ਹਾਂਜੀ ਹਾਂ।
ਹਾਂ ਹਾਂ ਬਾਈ, ਉਹ ਵੀਡੀਓ ਚਲਾਵਾਂਗੇ।
ਲੇਜ਼ਰ ਅੱਧਾ ਘੰਟਾ ਚਲਾ ਕੇ ਆਪਾਂ ਫੁੱਲ ਤਸੱਲੀ ਕਰ ਲਿਆ ਅਗਲਾ।
ਹਾਂਜੀ ਹਾਂ।
ਤਸੱਲੀ ਬਾਈ।
ਹਾਂਜੀ, ਦੇਖੋ ਇਲੈਕਟ੍ਰੋਨਿਕ ਚੀਜ਼ ਨੇ, ਕੀ ਪਤਾ ਕੀ ਹੋ ਜੇ,
ਇਲੈਕਟ੍ਰੋਨਿਕ ਕੀ ਹੋ ਜੇ ਬਾਈ,
ਹਾਂਜੀ।
ਠੀਕ ਹੈ, ਫਿਰ ਆਪਾਂ ਲਾਂਭਾ ਦਿੰਦਾ ਵੀ ਅਗਲਾ।
ਕੀ ਹੋ ਜੇ।
ਹਾਂਜੀ।
ਮਤਲਬ ਕੋਈ ਵੀ ਤੋਂ ਲੈਣ ਆਉਂਦਾ ਜੀ, ਤੁਸੀਂ ਉਹਨੂੰ ਤਸੱਲੀ ਬਖਸ਼ ਕਰਾ ਕੇ ਵਾਹਣ ਦੇ ਵਿੱਚ।
ਤਸੱਲੀ ਬਸ ਵੀਰੇ ਵਹਿਮ 'ਚ ਚਲਾ ਕੇ ਲੈ ਕੇ ਜਾਓ, ਆਪਾਂ ਨੂੰ ਲਾਂਭਾ ਨਹੀਂ ਆਉਣਾ ਚਾਹੀਦਾ।
ਠੀਕ ਹੈ, ਠੀਕ ਹੈ ਜੀ। ਲਾਂਭਾ ਨਹੀਂ ਹੋਣਾ ਚਾਹੀਦਾ, ਠੀਕ ਹੈ।
ਹਾਂਜੀ
ਤੇ ਬਾਈ ਹੋਰ ਕੋਈ ਮਤਲਬ ਤੁਹਾਡੇ ਤੋਂ ਜਾਣਕਾਰੀ ਲੈਣੀ ਹੋਵੇ ਫੋਨ ਤੋਂ, ਆਪਾਂ ਉਹਦਾ ਨੰਬਰ ਬੋਲ ਦਿਓ ਇੱਕ ਵਾਰ।
ਹਾਂਜੀ ਵੀਰੇ, 98720 34864 ਨੰਬਰ ਹੈ ਜੀ ਆਪਣਾ। ਇੱਕ ਨੰਬਰ ਹੋਰ ਹੈ ਜੀ, 98152 70855 ਜੀ।
ਠੀਕ।
ਠੀਕ ਹੈ, ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ, ਦੋ ਨੰਬਰ ਆਪਣੇ ਨੇ ਵੀਰੇ, ਮੇਰੇ ਕੋਲ ਹੀ ਨੰਬਰ ਹੁੰਦੇ ਨੇ ਇਹ, ਕਦ ਮਰਜ਼ੀ ਫੋਨ ਕਰੋ, ਕੋਈ ਵੀ ਜਾਣਕਾਰੀ ਲੈਣੀ ਹੁੰਦੀ ਹੈ ਤਾਂ
ਠੀਕ ਹੈ ਜੀ। ਠੀਕ ਹੈ।
ਠੀਕ ਹੈ ਜੀ।
ਆਪਣੇ ਨਾਲ ਕਨੈਕਟ ਕਰ ਸਕਦਾ। ਕੋਈ ਵੀ ਸੰਦ ਲੈਣਾ ਹੋਵੇ ਖੇਤੀਬਾੜੀ ਦਾ, ਹੈਰੋ, ਕਲਟੀਵੇਟਰ, ਬਲਟਾਵੇਂ, ਹਲ ਵੀ ਪਏ ਨੇ, ਉੱਧਰ ਵੀ ਸਮਾਨ ਆਪਣਾ ਬਹੁਤ ਪਿਆ ਵੀਰੇ।
ਖੇਤੀਬਾੜੀ। ਠੀਕ ਹੈ। ਠੀਕ ਹੈ, ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ
ਤੇ ਆਪਾਂ ਜਿਵੇਂ ਹੁਣ, ਕੋਈ ਆਪਾਂ ਤੋਂ ਇੰਪਲੀਮੈਂਟ ਲੈਣਾ ਜੀ, ਉਹ ਇੱਥੇ ਆਉਣਾ ਬੰਦੇ ਜ਼ਰੂਰੀ ਹੈ ਕਿ ਆਪਾਂ ਆਨਲਾਈਨ ਵੀ ਕਰ ਦਿੰਦੇ ਹਾਂ ਮਤਲਬ?
ਹਾਂ ਨਹੀਂ ਵੀਰੇ, ਮੇਰੀ ਗੱਲ ਸੁਣੋ, ਬਹੁਤੇ ਆਉਂਦੇ ਵੀ ਵੀਰੇ ਆਪਣੇ ਕੋਲੇ,
ਠੀਕ ਹੈ ਜੀ।
ਅੱਛਾ, ਆਉਂਦੇ ਨਹੀਂ।
ਪੇਮੈਂਟ ਖਾਤੇ 'ਚ ਪਾਉਂਦੇ ਨੇ ਜੀ।
ਹਾਂਜੀ।
ਠੀਕ ਹੈ, ਠੀਕ।
ਜਿਹੜਾ ਗੱਡੀ ਦਾ ਕਿਰਾਇਆ ਹੁੰਦਾ 15 ਰੁਪਏ ਕਿਲੋਮੀਟਰ ਜਾਂਦੀ ਗੱਡੀ,
ਠੀਕ ਹੈ।
ਠੀਕ ਹੈ ਜੀ।
ਹਾਂਜੀ।
ਠੀਕ ਹੈ, ਜਿਵੇਂ 100 ਕਿਲੋਮੀਟਰ ਚੱਲੀ ਗੱਡੀ 1500 ਰੁਪਏ ਜੀ।
ਹਾਂਜੀ।
1500 ਰੁਪਏ ਹੋ ਗਿਆ, ਠੀਕ ਹੈ ਜੀ।
ਅਪ ਡਾਊਨ ਜਿਵੇਂ 100 200 100 ਆਉਣ ਦੀ ਚੱਲ ਗਈ, 200 ਜਾਣ ਦੀ
ਹਾਂਜੀ।
ਚੱਲ ਜੀ।
ਚੱਲ ਗਈ, 200 ਕਿਲੋਮੀਟਰ ਹੋ ਗਿਆ, 3000 ਰੁਪਏ ਬਣ ਗਿਆ ਜੀ
ਹਾਂਜੀ ਹਾਂ। ਹਾਂਜੀ। ਹਾਂਜੀ।
ਠੀਕ ਹੈ ਜੀ। ਇੱਕ ਮਿੰਟ।
ਅਪ ਡਾਊਨ ਦਾ। ਤੇ ਕੋਈ ਵੀ ਸੰਦ ਲੈਣਾ ਚਾਹੁੰਦਾ ਕੋਈ ਵੀ ਆਪਣੇ ਕੋਲੇ ਆਉਂਦੇ ਹੀ ਨਹੀਂ ਬਾਈ, ਬਹੁਤ ਨਹੀਂ ਆਉਂਦੇ, ਐਵੇਂ ਖਾਤੇ 'ਚ ਪੇਮੈਂਟ ਕਰਦੇ ਨੇ, ਉਹਨਾਂ ਦਾ ਸੰਦ ਭੇਜ ਦਿੰਦੇ ਆਪਾਂ।
ਹਾਂਜੀ। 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 ਹਾਂਜੀ, ਫਿਰ ਵੀ ਦੇਖ, ਇਹ ਵੀ ਇੱਕ ਤਰ੍ਹਾਂ ਦਾ ਭਰੋਸਾ ਹੀ ਹੈ ਦੇਖੋ ਕਸਟਮਰ ਦਾ।
ਹਾਂ ਹਾਂ, ਭਰੋਸਾ ਤਾਂ ਵੀਰੇ ਸਾਰ ਤੇ ਰੱਖਣਾ ਪੈਂਦਾ, ਕਰਨਾ ਪੈਂਦਾ।
ਹਾਂਜੀ। ਹਾਂਜੀ ਹਾਂ ਹਾਂ, ਉਹ ਤਾਂ ਕਰਨੇ ਪਏ।
ਕੋਈ ਵੀ ਚੀਜ਼ ਲੈਣੀ ਹੈ ਭਰੋਸਾ ਤਾਂ ਵੇਖੋ ਹਰ ਇੱਕ ਭਰੋਸਾ ਵੀ ਨਹੀਂ ਕਰਦਾ ਬਾਈ।
ਹਾਂਜੀ ਹਾਂ।
ਜੇ ਆਪਾਂ ਕਹੀਏ ਪੰਜਾਂ ਉਂਗਲਾਂ ਇਕਸਾਰ ਨਹੀਂ ਹੁੰਦੀਆਂ,
ਹਾਂਜੀ ਹਾਂ।
ਇਹ ਤਾਂ ਹੈ।
ਹੁੰਦੇ ਨਹੀਂ। ਹਾਂਜੀ।
ਭਰੋਸਾ ਵੀ ਕਰਨ ਵਾਲੇ ਬਹੁਤ ਨੇ ਬਾਈ, ਭੇਜ ਦੇ ਸਾਡਾ ਪੇਮੈਂਟ ਖਾਤੇ 'ਚ ਕਰ ਦਿੰਦੇ ਤੁਹਾਡੇ, ਬਹੁਤ ਹੁੰਦੇ ਨੇ ਬਾਈ ਯਾਰ ਹੱਦੋਂ ਵੱਧ।
ਹਾਂਜੀ ਹਾਂ। ਖਾਤੇ 'ਚ ਕਰ ਦਿੰਦੇ। ਹਾਂਜੀ ਹਾਂ। ਠੀਕ ਹੈ ਜੀ।
ਜੋ ਜਿਹੜੇ ਲੋਕ ਆਪਣੇ ਕੋਲ ਫੇਸ ਟੂ ਫੇਸ ਵੀ ਨਹੀਂ ਹੋਏ, ਕੈਨੇਡਾ ਅਮਰੀਕਾ ਬੈਠੇ ਨੇ, ਮਤਲਬ ਕਿ ਵੀ ਇੱਥੇ ਪਰਿਵਾਰ ਰਹਿੰਦਾ ਬਾਈਆਂ ਦਾ, ਬਥੇਰੇ ਪੇਮੈਂਟ ਪਾਈ ਹੈ ਬਾਈ ਉਹਨਾਂ ਨੇ, ਸੰਦ ਉਹਨਾਂ ਦੇ ਘਰੇ ਪਹੁੰਚੇ ਨੇ।
ਹਾਂਜੀ। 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 ਠੀਕ ਹੈ ਜੀ ਬਾਈ।
ਵੀ ਆਪ ਇੱਥੇ ਆਉਂਦੇ ਨਹੀਂ ਗੇ ਬਈ ਉਹ,
ਨਹੀਂ ਆਉਂਦੇ ਨਹੀਂ ਵੀਰੇ।
ਠੀਕ ਹੈ ਜੀ।
ਇੰਨਾ ਮਤਲਬ ਆਪਾਂ ਭਰੋਸਾ ਬਣਾਇਆ ਹੋਇਆ।
ਹਾਂ ਹਾਂ ਜੀ,
ਠੀਕ ਹੈ, ਠੀਕ ਹੈ ਬਾਈ।
ਠੀਕ ਹੈ ਵੀਰੇ, ਠੀਕ ਹੈ।
ਉਹਨਾਂ ਦਾ ਸਮਾਨ ਵੀਰੇ ਜਿਹੜੀ ਗੱਲ ਕਹਿਤੀ ਉਹੀ ਹੋਊਗੀ।
ਠੀਕ ਹੈ ਵੀਰੇ।
ਉਹੀ ਹੋਊਗੀ ਬਾਈ।
ਹਾਂ, ਬਾਕੀ ਆਪਣਾ ਪਿੰਡ ਘੋੜੇ ਨਾਲ ਵੀਰੇ ਜੀ,
ਠੀਕ ਹੈ, ਠੀਕ ਹੈ।
ਹਾਂਜੀ ਬਾਈ।
ਜ਼ਿਲ੍ਹੇ ਸੰਗਰੂਰ ਚ ਪੈ ਜਾਂਦਾ ਜੀ, ਤੇ ਲਹਿਰੇ ਅੱਗੇ ਆਪਣਾ ਸ਼ਹਿਰ ਲੱਗਦਾ ਜੀ, ਦੜਬਾ ਲੱਗ ਗਿਆ, ਲਹਿਰਾ ਲੱਗ ਗਿਆ ਜੀ, ਸੁਨਾਮ ਲੱਗ ਗਿਆ।
ਹਾਂਜੀ। ਠੀਕ ਹੈ ਜੀ।
ਨਾਮ ਲੱਗਾ ਜੀ।
ਹਾਂਜੀ।
ਹਾਂ ਜੀ, ਪਾਤੜਾਂ ਵੀ ਲੱਭੀ ਜਾਂਦਾ, ਸੈਂਟਰ 'ਚ ਹੀ ਆ ਜਾਂਦਾ ਵੀਰੇ ਆਪਣਾ।
ਠੀਕ ਹੈ ਜੀ।
ਹਾਂ
ਠੀਕ ਹੈ।
ਤੇ ਬਈ ਜੇ ਆਪਾਂ ਲਵੇ ਇੱਥੇ ਕੋਈ ਨੇੜੇ ਤੇੜੇ ਪਹੁੰਚਦਾ, ਆਪਾਂ ਲੈ ਆਉਣਾ ਇੱਕ ਵਾਰ ਜਾ ਕੇ ਉੱਥੋਂ ਬੰਦੇ ਨੂੰ, ਕਈ ਵਾਰ ਆਪਾਂ ਨਹੀਂ ਪਤਾ ਲੱਗਦਾ ਨਾ।
ਹਾਂ ਹਾਂ ਜੀ, ਨਹੀਂ ਲੋਕੇਸ਼ਨ ਭੇਜ ਦਿੰਦੇ ਵੀਰੇ।
ਹਾਂਜੀ ਹਾਂ।
ਲੋਕੇਸ਼ਨ ਭੇਜ ਦਾਂਗੇ ਬਾਈ।
ਹਾਂ, ਮੈਸੇਜ ਕਰੋ, ਕੋਈ ਵੀ ਆਉਂਦਾ ਲੋਕੇਸ਼ਨ, ਕਰੰਟ ਲੋਕੇਸ਼ਨ ਭੇਜ ਦਿੰਦੇ ਆਪਾਂ, ਲੋਕੇਸ਼ਨ ਲਿਖ
ਹਾਂਜੀ। ਹਾਂਜੀ।
ਹਾਂ, ਲੋਕੇਸ਼ਨ ਭੇਜ ਦਾਂਗੇ।
ਕੇ ਭੇਜ ਦਿਓ WhatsApp ਤੇ, ਆਪਾਂ ਲੋਕੇਸ਼ਨ ਭੇਜ ਦਿੰਦੇ ਅਗਲੇ ਨੂੰ।
ਠੀਕ ਹੈ ਜੀ।
ਠੀਕ ਹੈ, ਠੀਕ ਹੈ।
ਠੀਕ ਹੈ, ਠੀਕ ਹੈ ਜੀ।
ਹਾਂ ਜੀ, ਆਪੇ ਆ ਜਾਂਦਾ ਚੱਲ ਕੇ ਵੀਰੇ ਆਪਣਾ।
ਇਹ ਮਤਲਬ ਕੰਪਿਊਟਰ ਇਧਰ ਆਉਂਦੇ ਰਹਿੰਦੇ ਨਹੀਂ ਕਿ ਮਤਲਬ ਕਾਫੀ ਟਾਈਮ ਬਾਅਦ ਤੁਹਾਡੇ ਕੋਲ ਸਟਾਕ ਨਹੀਂ ਹੁੰਦਾ ਕਿ ਚਾਲੂ ਕਰਨੀ ਹੁੰਦੀ ਹੈ ਜੀ?
ਨਹੀਂ ਨਹੀਂ ਨਹੀਂ, ਇਹ ਤਾਂ ਵੀਰੇ ਦੋ ਆ ਗਏ, ਦੋ ਅੱਗੇ, ਦੋ ਆ ਗਏ, ਦੋ ਆ ਗਏ, ਇਹ ਤਾਂ ਇਹੀ ਹੁੰਦਾ।
ਮਤਲਬ ਵੀ ਇਹ ਕੰਮ ਵਧੀਆ ਹੀ ਹੈ ਤਾਂ ਚੱਲੇ।
ਹਾਂ, ਕੰਮ ਵਧੀਆ ਵੀਰੇ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਚਲੋ ਠੀਕ ਹੈ।
ਤੇ ਹੋਰ ਕੋਈ ਗੱਲਬਾਤ ਜੀ ਕੋਈ ਦੱਸਣੀ ਕਸਟਮਰ ਤੱਕ?
ਬਸ ਜੀ ਕੋਈ ਚੱਕਰ ਨਹੀਂ ਗੱਲਬਾਤ ਵੀਰੇ, ਕੋਈ ਵੀ ਸੌਦਾ ਲੈਣਾ ਹੋਵੇ ਕਿਸੇ ਵੀ ਕਿਸਾਨ ਭਰਾ ਨੇ, ਤੇ ਆਪਣਾ YouTube ਦੇ ਵੀ ਚੈਨਲ ਹੈ ਜੱਸੜ ਐਗਰੋ ਇੰਪਲੀਮੈਂਟ ਤੇ ਜੀ, ਤੇ Instagram ਤੇ ਵੀ ਹੈ, ਉਹਨੂੰ।
ਹਾਂਜੀ। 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 ਠੀਕ ਹੈ ਜੀ। ਠੀਕ।